ਸੋ ਪੰਜਾਬ ਦੇ ਵਿੱਚ ਨੈਸ਼ਨਲ ਹਾਈਵੇ ਅਥਾਰਟੀ ਨਾਲ ਜੁੜੇ ਕਈ ਅਜਿਹੇ ਪ੍ਰੋਜੈਕਟ ਨੇ ਜਿਹੜੇ ਕਿ ਕੰਪਲੀਟ ਨਹੀਂ ਹੋ ਰਹੇ। ਪਿਛਲੇ ਦਿਨੀ ਕੇਂਦਰੀ ਟਰਾਂਸਪੋਰਟ ਮੰਤਰੀ ਵੱਲੋਂ ਪੰਜਾਬ ਸਰਕਾਰ ਨੂੰ ਇਸ ਦੇ ਲਈ ਝਾੜ ਵੀ ਪਾਏ ਗਏ, ਪਰ ਆਖਰ ਇਹ ਪ੍ਰੋਜੈਕਟ ਕੰਪਲੀਟ ਕਿਉਂ ਨਹੀਂ ਹੋ ਰਹੇ ਨੇ, ਦੇਖਦੇ ਹਾਂ ਇਸ ਰਿਪੋਰਟ ਦੇ ਵਿੱਚ।
ਚੰਗੀਆਂ ਸੜਕਾਂ ਕਿਸ ਨੂੰ ਵਧੀਆ ਨਹੀਂ ਲੱਗਦੀਆਂ ਕਿ ਸਫ਼ਰ ਦੇ ਉੱਤੇ ਨਿਕਲੀਏ ਤੇ ਬਿਲਕੁਲ ਸਮੂਥ ਰੋਡ ਸਾਨੂੰ ਮਿਲਣ ਤੇ ਸਫ਼ਰ ਸੁਹਾਵਣਾ ਹੋਏ। ਪਰ ਐਸੇ ਦੇ ਵਿੱਚ ਪੰਜਾਬ 'ਚ ਜਦੋਂ Expressway ਬਣਨ ਦੀ ਗੱਲ ਆਈ, ਦਿੱਲੀ ਅੰਮ੍ਰਿਤਸਰ ਕਟੜਾ Expressway ਅਜੇ ਤੱਕ ਕਿਉਂ ਨਹੀਂ ਬਣ ਪਾਇਆ? ਇਸ Expressway ਦੇ ਵਿੱਚ ਜੋ ਕੁਝ ਕਿਲੋਮੀਟਰਸ ਦੀ ਹੀ ਦੂਰੀ ਸੀ, ਉਹ ਅਜੇ ਤੱਕ ਪੂਰੀ ਕਿਉਂ ਨਹੀਂ ਹੋ ਪਾਈ ਹੈ? ਅੱਜ ਇਸੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਕਿਸਾਨ ਇਸ ਹਾਈਵੇ ਦਾ ਵਿਰੋਧ ਕਿਉਂ ਕਰ ਰਹੇ ਨੇ? ਕਿਸਾਨਾਂ ਨੂੰ ਦਿੱਕਤ ਕੀ ਹੈ? ਪੰਜਾਬ ਦੇ ਲੋਕਾਂ ਨੂੰ ਇਸ ਹਾਈਵੇ ਦਾ ਕੀ ਫਾਇਦਾ ਹੋਏਗਾ? ਸਫ਼ਰ ਕਿੰਨੇ ਸਮੇਂ ਦੇ ਵਿੱਚ ਪਹਿਲਾਂ ਹੁੰਦਾ ਸੀ ਤੇ ਕਿੰਨੇ ਸਮੇਂ ਦੇ ਵਿੱਚ ਇਸ ਹਾਈਵੇ ਤੋਂ ਬਾਅਦ ਦੇ ਵਿੱਚ ਹੋਏਗਾ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗੇ। ਦਿੱਲੀ ਅੰਮ੍ਰਿਤਸਰ ਕਟੜਾ Expressway ਦਾ ਨੀਂਹ ਪੱਥਰ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਰੱਖਿਆ ਗਿਆ ਸੀ 2022 ਦੇ ਵਿੱਚ, ਜਿੱਥੇ 24 ਅਪ੍ਰੈਲ ਨੂੰ ਉਹਨਾਂ ਨੇ ਇਹ ਨੀਂਹ ਪੱਥਰ ਰੱਖਿਆ। ਇਸ ਮਗਰੋਂ ਇਸ ਹਾਈਵੇ ਨੂੰ ਬਣਾਉਣ ਦੇ ਲਈ 40,000 ਰੁਪਏ ਦੀ ਭਾਰੀ ਭਰਕਮ ਰਕਮ ਅਲਾਟ ਕੀਤੀ ਗਈ ਤੇ ਇਸੇ ਦੇ ਨਾਲ ਹੀ ਇਹ ਜੋ ਹਾਈਵੇ ਦੀ ਲੈਂਥ ਹੈ, 670 ਕਿਲੋਮੀਟਰ ਲੰਬਾ ਇਹ ਹਾਈਵੇ ਹੈ, ਜਿਸ ਦਾ 411 ਕਿਲੋਮੀਟਰ ਦਾ ਜੋ ਹਿੱਸਾ ਹੈ ਉਹ ਪੰਜਾਬ ਦੇ ਵਿੱਚ ਬਣਦਾ ਹੈ। ਇਸ ਹਿੱਸੇ ਦੇ ਬਣਨ ਦੇ ਨਾਲ ਜੋ ਸਫ਼ਰ ਹੈ, ਉਹ ਜੋ ਪਹਿਲਾਂ ਘੰਟਿਆਂ ਦੇ ਵਿੱਚ ਹੋਇਆ ਕਰਦਾ ਸੀ, ਉਹੀ ਸਫ਼ਰ ਮਹਿਜ਼ ਅੱਧੇ ਉਸ ਤੋਂ ਸਮੇਂ ਦੇ ਵਿੱਚ ਤੈਅ ਹੋ ਜਾਏਗਾ। ਜੇਕਰ ਕੋਈ 8 ਘੰਟੇ 'ਚ ਸਫ਼ਰ ਹੁੰਦਾ ਸੀ ਤਾਂ ਉਹੀ ਫਿਰ ਬਾਅਦ ਦੇ ਵਿੱਚ ਮਹਿਜ਼ 4 ਘੰਟਿਆਂ 'ਚ ਪੂਰਾ ਕੀਤਾ ਜਾ ਸਕਦਾ ਹੈ। ਤੇ ਸਭ ਤੋਂ ਵੱਡਾ ਇਸ ਦਾ ਪਲੱਸ ਪੁਆਇੰਟ ਹੈ, ਅੰਮ੍ਰਿਤਸਰ ਤੋਂ ਦਿੱਲੀ ਤੱਕ ਦਾ ਸਫ਼ਰ 4 ਘੰਟਿਆਂ ਦਾ ਰਹਿ ਜਾਏਗਾ। ਇਸ ਨੂੰ ਹੁਣ ਸਮਝਦੇ ਹਾਂ ਕਿ ਆਖਰਕਾਰ ਕਿਸਾਨ ਵਿਰੋਧ ਕਿਉਂ ਕਰ ਰਹੇ ਨੇ, ਕਿਉਂਕਿ ਜੇਕਰ ਜ਼ਮੀਨ ਐਕਵਾਇਰ ਕਰਨੀ ਹੈ ਤਾਂ ਉਸ ਦੇ ਲਈ ਸਰਕਾਰ ਮੁਆਵਜ਼ਾ ਦੇ ਰਹੀ ਹੈ, ਪਰ ਉਸ ਮੁਆਵਜ਼ੇ ਦੇ ਵਿੱਚ ਕੀ ਪੇਚ ਹੈ? ਇਸੇ ਸਭ ਨੂੰ ਸਮਝਣ ਦੇ ਲਈ ਅਸੀਂ ਰੁਖ ਕੀਤਾ ਮਲੇਰਕੋਟਲਾ ਦਾ, ਜਿੱਥੇ ਸਾਡੇ ਸਹਿਯੋਗੀ ਸਮਤਪ੍ਰੀਤ ਸਿੰਘ ਮਾਹਲ ਨੇ ਉੱਥੇ ਜਾ ਕੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਸ ਛੋਰ ਤੇ ਪਹੁੰਚੇ ਜਿੱਥੇ ਜਾ ਕੇ ਕੰਮ ਅਟਕਿਆ ਹੋਇਆ।
ਪੰਜਾਬ ਦੇ ਵਿੱਚ ਇਸ ਵਕਤ NHAI ਦੇ ਪ੍ਰੋਜੈਕਟ ਸੁਰਖੀਆਂ ਵਟੋਰਦੇ ਹੋਏ ਨਜ਼ਰ ਆ ਰਹੇ ਨੇ।
ਜੇਕਰ ਗੱਲ ਕੀਤੀ ਜਾਵੇ ਤਾਂ NHAI ਵੱਲੋਂ ਜੋ ਪ੍ਰੋਜੈਕਟ ਪੰਜਾਬ ਦੇ ਵਿੱਚ ਲਿਆਂਦੇ ਜਾ ਰਹੇ ਨੇ, ਤਾਂ ਸਭ ਤੋਂ ਵੱਧ ਜੇਕਰ ਕਿਸੇ ਪ੍ਰੋਜੈਕਟ ਨੇ ਸੁਰਖੀਆਂ ਵਟੋਰੀਆਂ ਨੇ ਤਾਂ ਉਹ ਦਿੱਲੀ ਤੋਂ ਕਟੜਾ ਐਕਸਪ੍ਰੈਸ ਹੈ। ਇਹ ਕੌਮੀ ਮਾਰਗ ਜਿਹੜਾ 669 ਕਿਲੋਮੀਟਰ ਦੀ ਦੂਰੀ ਕਵਰ ਕਰਦਾ ਹੈ। ਇਸ ਵਕਤ ਅਸੀਂ ਉਸੇ ਮਾਰਗ ਦੇ ਉੱਤੇ ਖੜੇ ਹਾਂ ਜਿਹੜਾ ਇਹ ਦਿੱਲੀ ਤੋਂ ਕਟੜਾ ਨੂੰ ਜਿਹੜਾ ਹਾਈਵੇ ਹੈ ਜਿਹੜਾ ਉਹ ਬਣਾਇਆ ਜਾ ਰਿਹਾ, ਉਸ ਹਾਈਵੇ ਦੇ ਉੱਤੇ ਅਸੀਂ ਇਸ ਵਕਤ ਮੌਜੂਦ ਹਾਂ। ਲਗਭਗ 273 ਕਿਲੋਮੀਟਰ ਜਿਹੜਾ ਇਹ ਹਾਈਵੇ ਆਲਰੇਡੀ ਬਾਕੀ ਸੂਬਿਆਂ ਦੇ ਵਿੱਚ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਲੇਕਿਨ ਜੇਕਰ ਗੱਲ ਕੀਤੀ ਜਾਵੇ ਤਾਂ 362 ਕਿਲੋਮੀਟਰ ਜੋ ਪੰਜਾਬ ਦੇ ਹਿੱਸੇ ਆਉਂਦਾ ਹੈ, ਉਹ ਅਜੇ ਵੀ ਕਿਤੇ ਨਾ ਕਿਤੇ ਅਧੂਰਾ ਚੱਲ ਰਿਹਾ ਹੈ, ਕਿਉਂਕਿ ਬਹੁਤ ਸਾਰੇ ਕਿਸਾਨ ਅਜੇ ਤੱਕ ਜ਼ਮੀਨ ਆਪਣੀ ਨਹੀਂ ਦੇ ਰਹੇ ਹੈਗੇ ਅਤੇ ਕਿਸਾਨਾਂ ਦਾ ਇਹ ਦਾਅਵਾ ਹੈ ਕਿ ਜੋ ਉਹਨਾਂ ਨੂੰ ਪੈਸੇ ਮਿਲਨੇ ਸਨ ਜਾਂ ਉਹਨਾਂ ਨੂੰ ਐਕਵਾਇਰ ਜ਼ਮੀਨ ਦੇ ਜੋ ਪੈਸੇ ਮੁਆਵਜ਼ਾ ਰਾਸ਼ੀ ਦਿੱਤੀ ਜਾਣੀ ਸੀ, ਉਹ ਅਜੇ ਤੱਕ ਉਹਨਾਂ ਨੂੰ ਨਹੀਂ ਮਿਲੀ ਹੈਗੀ।
NHAI ਦਾ ਪ੍ਰੋਜੈਕਟ ਹੈ ਇਹ। NHAI project ਬਹੁਤ ਜ਼ਿਆਦਾ ਨੇਪਰੇ ਚੜ੍ਹ ਗਿਆ। ਬਾਕੀ ਸਟੇਟਾਂ ਦੇ ਵਿੱਚ, ਪੰਜਾਬ ਦੇ ਵਿੱਚ ਹੀ ਕਿਉਂ ਅਖੀਰਕਾਰ ਦਿੱਕਤ ਆ ਰਹੀ ਹੈ? ਕਿਉਂ ਕਿਸਾਨ ਪੰਜਾਬ ਦੇ ਵਿੱਚ ਆਪਣੀ ਜ਼ਮੀਨਾਂ ਨਹੀਂ ਦੇ ਰਹੇ?
ਦੇਖੋ, ਕਿਸਾਨ ਜਿੱਥੇ ਤੱਕ ਇਹ ਜ਼ਮੀਨਾਂ ਦੇਣ ਦੀ ਗੱਲ ਹੈ, ਕਿਸਾਨ ਨਹੀਂ ਰੋਕ ਰਹੇ, ਕਿਉਂਕਿ ਕਿਸਾਨ ਆਪਦੀ ਜ਼ਮੀਨ ਦਾ ਜਾਂ ਆਪਦੇ ਮਕਾਨ ਦਾ ਸਹੀ ਮੁੱਲ ਮੰਗ ਰਹੇ ਹੈਗੇ।
ਕਿਸਾਨਾਂ ਵੱਲੋਂ ਜ਼ਮੀਨ ਹੀ ਨਹੀਂ ਦਿੱਤੀ ਜਾ ਰਹੀ, ਇਸੇ ਕਰਕੇ ਤਾਂ ਅਸੀਂ ਉਸੇ ਜਗ੍ਹਾ ਦੇ ਉੱਤੇ ਖੜ੍ਹੇ ਹਾਂ, ਐਂਡ ਪੁਆਇੰਟ ਤੇ ਖੜ੍ਹੇ ਹਾਂ ਬਿਲਕੁਲ। ਇਸ ਤੋਂ ਅੱਗੇ ਤਾਂ ਕਿਤੇ ਪ੍ਰੋਜੈਕਟ ਦਿਖ ਹੀ ਨਹੀਂ ਰਿਹਾ ਹੈਗਾ ਚੱਲਦਾ ਹੋਇਆ। ਜਿੱਥੇ ਤੱਕ ਇਸ ਇੱਥੇ ਬਣਿਆ ਤਾਂ ਉੱਥੇ ਤੱਕ ਹੀ ਬਣਿਆ ਹੋਇਆ। ਇਸ ਤੋਂ ਅੱਗੇ ਤਾਂ ਕਿਸਾਨਾਂ ਨੇ ਜ਼ਮੀਨਾਂ ਨਹੀਂ ਦਿੱਤੀਆਂ, ਇਸੇ ਕਰਕੇ ਕੰਮ ਠੱਪ ਪਿਆ ਵਿੱਚ ਵਿਚਾਲੇ।
ਇਸ ਤੋਂ ਅੱਗੇ ਜਿਹੜਾ ਕੰਮ ਰੁਕਿਆ, ਇਹ ਸਰਕਾਰ ਦੀ ਨਲਾਇਕੀ ਜਾਂ ਮਲੇਰਕੋਟਲੇ ਪ੍ਰਸ਼ਾਸਨ ਦੀ ਨਲਾਇਕੀ ਦੇ ਕਾਰਨ ਰੁਕਿਆ ਹੋਇਆ, ਕਿਉਂਕਿ ਜਿਹੜੀਆਂ ਅੱਗੇ ਜ਼ਮੀਨਾਂ ਆ ਰਹੀਆਂ ਨੇ, ਜਿਸ ਦੀਆਂ ਜ਼ਮੀਨਾਂ ਆ ਰਹੀਆਂ ਨੇ, ਉਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਪਿੱਛੇ ਜਿਹੜੀਆਂ ਕੋਈ ਗੋਦਾਵਰੀਆਂ ਨਹੀਂ ਖੜੀਆਂ ਜਾਂ ਤਕਸੀਮਾਂ ਨਹੀਂ ਪੁਰਾਣੀਆਂ ਖੜੀਆਂ, ਤਕਸੀਮਾਂ ਦੇ ਆਧਾਰ ਤੇ ਪੈਸੇ ਕਿਸੇ ਹੋਰ ਦੇ ਖਾਤਿਆਂ 'ਚ ਜਾ ਰਹੇ ਆ। ਜਿਹਦੀ ਜ਼ਮੀਨ ਜਾ ਰਹੀ ਆ ਕਿਸਾਨ ਦੀ, ਜਿਹਦਾ ਮਕਾਨ ਗਿਰ ਰਿਹਾ ਕਿਸਾਨ ਦਾ, ਪੈਸੇ ਉਹਨਾਂ ਨੂੰ ਤਾਂ ਮਿਲ ਨਹੀਂ ਰਹੇ, ਦੂਸਰਿਆਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਰਿਹਾ ਇੱਥੋਂ ਦਾ ਪ੍ਰਸ਼ਾਸਨ, ਜਿਹਦੇ ਕਾਰਨ ਇਹ ਕੰਮ ਰੋਕਿਆ ਹੋਇਆ ਹੈਗਾ।
ਕੀ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਨਲਾਇਕੀਆਂ ਕਾਰਨ ਹੀ ਜਿਹੜੀਆਂ ਜ਼ਮੀਨਾਂ ਐਕਵਾਇਰ ਨਹੀਂ ਹੋ ਰਹੀਆਂ?
ਬਿਲਕੁਲ, ਜ਼ਿਲ੍ਹਾ ਪ੍ਰਸ਼ਾਸਨ ਹੋਵੇ ਜਾਂ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਵੇ, ਜਿਹਦੀਆਂ ਨਲਾਇਕੀਆਂ ਨੇਗੀਆਂ ਤੇ ਜਿਹੜਾ ਕੰਮ ਰੁਕਿਆ ਹੋਇਆ। ਕਿਸਾਨ ਤਾਂ ਇਹ ਕਹਿੰਦੇ ਆ ਸਾਡੇ ਖਾਤਿਆਂ 'ਚ ਪੈਸੇ ਪਾਵੋ ਅੱਜ, ਅਸੀਂ ਸਵੇਰ ਨੂੰ ਜਗ੍ਹਾ ਖਾਲੀ ਕਰ ਦਿਆਂਗੇ। ਸਾਡੇ ਮਕਾਨਾਂ ਦੇ ਪੈਸੇ ਦੇ ਦਿਓ ਅੱਜ, ਅਸੀਂ ਸਵੇਰ ਨੂੰ ਖਾਲੀ ਕਰ ਦਿਆਂਗੇ। ਕਿਉਂਕਿ
ਕੀ ਡਿਮਾਂਡ ਕੀ ਹੈ, ਕਿੰਨੇ ਪੈਸਿਆਂ ਦੀ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਸ ਵਕਤ ਕਿੰਨੇ ਮਿਲ ਰਹੇ ਨੇ?
ਦੇਖੋ, ਡਿਮਾਂਡ ਜਿੱਥੇ ਤੱਕ ਇਹ ਕਿਸਾਨ ਨੇ ਇੱਥੋਂ ਦੇ, ਮੈਂ ਤਾਂ ਇਹ ਕਹੂੰ ਇਹ ਕਿਸਾਨ ਇੱਥੇ ਡਿਮਾਂਡ ਤੇ ਨਹੀਂ ਬੈਠੇ ਸੀ। ਪਹਿਲੀ ਗੱਲ ਤਾਂ ਇਹ ਕਹਿੰਦੇ ਸੀ ਜਿਹੜਾ ਸਰਕਾਰ ਸਾਨੂੰ ਦੇ ਰਹੀ ਆ ਮੁਆਵਜ਼ਾ ਜ਼ਮੀਨ ਦਾ, ਉਹੀ ਦੇ ਦੇ।
ਪਰ ਉਸ ਦੇ ਬਾਵਜੂਦ ਇੱਥੇ ਦਾ ਪ੍ਰਸ਼ਾਸਨ ਜਿਨ੍ਹਾਂ ਦੀਆਂ ਜ਼ਮੀਨਾਂ ਜਾ ਰਹੀਆਂ ਨੇਗੀਆਂ, ਉਹਨਾਂ ਨੂੰ ਪੈਸੇ ਨਹੀਂ ਦੇ ਰਿਹਾ, ਪੈਸੇ ਦੂਸਰੇ ਖਾਤੇ 'ਚ ਪਾਉਂਦਾ ਗਾ। ਜਿਹਦਾ ਮਕਾਨ ਜਾ ਰਿਹਾ, ਮਕਾਨ ਦੇ ਮਲਬੇ ਦੇ ਪੈਸੇ, ਮਕਾਨ ਦੇ ਪੈਸੇ ਉਸ ਕਿਸਾਨ ਨੂੰ ਪਾ ਰਿਹਾ। ਜਿਵੇਂ ਆ ਲਵਲਿੰਦਰ ਸਿੰਘ ਦੀ ਗੱਲ ਕਰਾਂ ਮੈਂ, ਪੈਸੇ ਇਹਦੇ ਖਾਤੇ 'ਚ ਇਹਨੂੰ ਦੇ ਕਿਹੜੇ ਰਹੇ ਆ? ਜਿਹੜਾ ਇਹਦਾ ਮਕਾਨ ਬਣਿਆ। ਜਿਹੜੇ ਮਕਾਨ ਜ਼ਮੀਨ ਤੇ ਬਣਿਆ, ਉਹਦੇ ਪੈਸੇ ਕਿਸੇ ਹੋਰ ਦੇ ਖਾਤੇ 'ਜਾ ਰਹੇ ਆ। ਕਿਉਂ? 25 ਸਾਲ ਹੋ ਗਏ ਇਹਨੂੰ ਜ਼ਮੀਨ ਖਰੀਦੀ ਨੂੰ, ਇਹਦੇ ਪੈਸੇ ਇਹਨੂੰ ਕਿਉਂ ਨਹੀਂ ਮਿਲ ਰਹੇ, ਦੂਸਰੇ ਦੇ ਖਾਤੇ 'ਚ ਕਿਉਂ ਜਾ ਰਹੇ ਆ? ਨਿਜ਼ਾਮਦੀਨ ਹੈ, ਮਾਮਦੀਨ, ਇੱਕ ਗਰੀਬ ਪਰਿਵਾਰ ਹੈ। ਆਹ ਖੜੀ ਆ ਕੁੜੀ ਸਾਡੀ, ਇਹ ਗਰੀਬ ਪਰਿਵਾਰ ਹੈ, ਮਕਾਨ ਇਹਨਾਂ ਦਾ ਆ ਰਹੇ ਆ, ਪੈਸੇ ਕਿਸੇ ਹੋਰ ਦੇ ਖਾਤੇ ਜਾ ਰਹੇ ਆ, ਮਕਾਨ ਇਹਨਾਂ ਦਾ ਗਿਰ ਰਿਹਾ ਔਰ ਰੋਡ ਦੇ ਬਿਲਕੁਲ ਕਿਨਾਰੇ ਤੇ ਆ ਰਹੇ ਆ।
ਕਿੱਥੇ ਇਹਨਾਂ ਦਾ ਮਕਾਨ? ਕਿੱਥੇ ਤੁਹਾਡਾ ਮਕਾਨ?
ਤੁਸੀਂ ਦੇਖੋ, ਆ ਪਿੱਛੇ ਨਜ਼ਰ ਆ ਰਿਹਾ ਪੀਲੀ ਕਲੀ ਵਾਲਾ,
ਉਹ ਸਾਰੇ ਸਾਹਮਣੇ, ਉਹ ਪਿੱਛੇ ਆ।
ਉਹ ਦਰਖਤ ਦੇ ਸਾਹਮਣੇ,
ਦਰਖਤਾਂ ਦੇ ਸਾਹਮਣੇ ਨਜ਼ਰ ਆ ਰਹੇ ਆ। ਇੱਕ ਆ ਮਜ਼ਦੂਰ ਰਾਜ ਕੌਰ ਆ, ਵਿਧਵਾ ਗਈ, ਇਹਦਾ ਮਕਾਨ ਵਿੱਚ ਆ ਰਹੇ ਆ। NHAI ਕਦੇ ਤਾਂ ਜਾ ਕੇ ਨੋਟੀਫਿਕੇਸ਼ਨ ਕਰਦਾ ਕਿ ਸਾਡੀ ਜਗ੍ਹਾ 'ਚ ਨਹੀਂ ਆ ਰਹੇ ਆ। ਜਦੋਂ ਅਸੀਂ ਬੈਠਦੇ ਹਾਂ, ਟੇਬਲ ਟਾਕ ਤੇ ਬੈਠਦੇ ਹਾਂ, ਉਦੋਂ ਕਹਿੰਦੇ ਆ ਵੀ ਆਹ ਤੁਹਾਡੇ ਨਿਸ਼ਾਨ ਕਾਹਦੇ ਲਾਏ ਹੋਏ ਆ? ਫਿਰ ਇਹ ਕਹਿੰਦੇ ਆ ਜੀ ਅਸੀਂ ਜਗ੍ਹਾ ਛੱਡ ਦਿਆਂਗੇ, ਅਸੀਂ ਜਗ੍ਹਾ ਨਹੀਂ ਅਕਵਾਇਰ ਕਰਦੇ। ਅੱਜ ਇਹ ਕਹਿੰਦੇ ਅਕਵਾਇਰ ਨਹੀਂ ਕਰਦੇ, ਆਉਣ ਵਾਲੇ 10 ਸਾਲਾਂ ਬਾਅਦ ਇਹ ਧੱਕੇ ਦੇ ਨਾਲ ਅਕਵਾਇਰ ਕਰਨਗੇ। ਇਹ ਕਿਹੜਾ ਕਾਨੂੰਨ ਇਹਨਾਂ ਦਾ ਅੱਗੇ ਨੋਟੀਫਿਕੇਸ਼ਨ ਹੋਇਆ ਹੋਇਆ, ਉਹ ਤੋਂ ਇਹ ਕਹਿੰਦੇ ਜਗ੍ਹਾ ਛੱਡ ਦਿਆਂਗੇ ਅਸੀਂ। ਜਦੋਂ ਰੋਡ ਦਾ ਨੋਟੀਫਿਕੇਸ਼ਨ ਹੋ ਗਿਆ, ਰੋਡ ਦੇ ਅੰਦਰ ਆ ਗਈ ਜਗ੍ਹਾ, ਫਿਰ ਇਹ ਉਸ ਜਗ੍ਹਾ ਨੂੰ ਕਵਰ ਕਰਨਗੇ। ਅੱਜ ਨਹੀਂ ਤਾਂ 10 ਸਾਲ ਨੂੰ ਕਰਨਗੇ। ਅਸੀਂ ਕਹਿੰਦੇ ਹਾਂ ਉਹਨਾਂ ਦੀ ਅਕਵਾਇਰ ਕਰ ਰਹੇ ਹੋ ਜਗ੍ਹਾ, ਉਹਨਾਂ ਦੇ ਪੈਸੇ ਅੱਜ ਖਾਤਿਆਂ 'ਚ ਪਾਓ ਤਾਂ ਕਿ ਉਹ ਵਿਧਵਾ ਔਰਤ ਕਿਤੇ ਦੂਸਰੀ ਜਗ੍ਹਾ ਜਾ ਕੇ ਆਪਣਾ ਮਕਾਨ ਬਣਾ ਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕੇ। ਪਿੱਛੇ ਜਗ੍ਹਾ ਰੁਕੀ ਹੋਈ ਹੈ, ਪਿੱਛੇ ਹਲੀਮ ਦੀ ਜਗ੍ਹਾ ਰੁਕੀ ਹੈ, 7 ਵਿੱਘੇ ਜ਼ਮੀਨ ਇਸ ਨੇ ਖਰੀਦੀ ਹੋਈ ਹੈ, ਰਜਿਸਟਰੀ ਬਕਾਇਦਾ ਹੋਈ ਹੈ, ਇੰਤਕਾਲ ਹੋਏ ਹੈ, ਇਹਦੇ ਪੈਸੇ ਕਿਸੇ ਦੂਸਰੇ ਨੂੰ ਪਾ ਰਹੇ ਆ। ਜ਼ਮੀਨ ਇਸ ਕਿਸਾਨ ਦੀ ਜਾ ਰਹੀ ਹੈ, ਪੈਸੇ ਦੂਸਰੇ ਨੂੰ ਪਾ ਰਹੇ ਆ। ਇਹ ਫਿਰ
ਇਹ ਕੀ ਕਾਰਨ ਕੀ ਨੇ? ਕੋਈ ਪੁੱਛਿਆ ਕਾਰਨ ਕੀ ਕੀ ਨੇ, ਕਿ ਕਿੰਨਾਂ ਦੇ ਪੈਸੇ ਕਿਉਂ ਦੂਸਰਿਆਂ ਦੇ ਖਾਤੇ 'ਚ ਕਿਉਂ ਪਾਏ ਜਾ ਰਹੇ ਨੇ?
ਕਾਰਨ ਇੱਥੇ ਦਾ ਪ੍ਰਸ਼ਾਸਨ ਇਹੀ ਗੱਲ ਕਹਿਣ ਦਾ, ਇਹ ਜੀ ਅਸੀਂ ਉਹਦੀ ਛਾਣਬੀਨ ਕਰ ਰਹੇ ਹਾਂ। ਇਹ ਪਿਛਲੇ ਜਦੋਂ ਜਿਹਤੋਂ ਜ਼ਮੀਨ ਇਹਨੇ ਖਰੀਦੀ ਹੈ, ਉਹਦੇ ਇੰਤਕਾਲ ਤਾਂ ਹੋ ਗਏ, ਰਜਿਸਟਰੀ ਹੋ ਗਈ ਜੀ, ਉਹਨਾਂ ਦੀਆਂ ਖੇਵਟਾਂ ਸਾਂਝੀਆਂ ਖੜੀਆਂ ਨੇ। ਅਸੀਂ ਖੇਵਟਾਂ ਕਰਨੀਆਂ ਦੀ ਚੇਂਜ ਕਿ ਇੱਥੇ ਦੇ ਪ੍ਰਸ਼ਾਸਨ ਨੇ ਕਿਹਾ, ਜਦੋਂ ਪ੍ਰਸ਼ਾਸਨ ਨੂੰ ਪਤਾ ਸੀ ਕਿ ਰੋਡ ਆ ਰਹੇ ਆ, ਇਹ ਰੋਡ ਦੇ ਆਧਾਰ ਜਿਹਦਾ ਕਬਜ਼ਾ ਮੁੱਖ ਰੱਖ ਕੇ, ਉਦੋਂ ਕਿਉਂ ਨਾ ਇੱਥੇ ਖੇਵਟਾਂ ਦਾ ਦੇਖਿਆ ਗਿਆ ਵੀ ਕਬਜ਼ਾ ਮੁੱਖ ਰੱਖ ਕੇ ਪੈਸੇ ਪਾਵਾਂਗੇ ਅਸੀਂ। ਜਦੋਂ ਕੋਈ ਭਰਾ ਜ਼ਮੀਨ ਵੇਚ ਕੇ ਚਲਾ, ਉਹਦਾ ਹੱਕ ਹੀ ਚਲਿਆ ਗਿਆ ਉਰੋਂ, ਫਿਰ ਉਹਦੇ ਖਾਤੇ 'ਚ ਕਾਹਦੇ ਪੈਸੇ ਪਾ ਰਿਹਾ ਪ੍ਰਸ਼ਾਸਨ? ਇਸ ਕਰਕੇ ਇੱਥੇ ਦੇ ਪ੍ਰਸ਼ਾਸਨ ਦੀਆਂ, ਇੱਥੇ ਦੀ ਸਰਕਾਰ ਦੀਆਂ ਨਲਾਇਕੀਆਂ ਦੇ ਕਾਰਨ ਜਗ੍ਹਾ ਰੁਕੀ ਹੋਈ ਹੈਗੀ। ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਕਹਿੰਦੇ ਹਾਂ ਕਿਸਾਨਾਂ ਨੂੰ ਅੱਜ ਪੈਸੇ ਪਾ ਦਿਓ, ਤਾਂ ਭਲਕੇ ਜਗ੍ਹਾ ਛੱਡ ਦਿਆਂਗੇ, ਸਾਰਿਆਂ ਦਾ ਨਿਪਟਾਰਾ ਕਰ ਦਿਓ।
ਤਾਂ ਇਸ ਵਕਤ NHAI ਦੇ ਪ੍ਰੋਜੈਕਟ ਨੂੰ ਨੇਪਰੇ ਚਾੜਨ ਖਾਤਰ ਕਿਸਾਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ। ਜੇਕਰ ਉਹਨਾਂ ਨੂੰ ਉਹਨਾਂ ਦੇ ਬਣਦਾ ਮੁਆਵਜ਼ਾ ਮਿਲ ਜਾਵੇਗਾ, ਉਹ ਖੁਸ਼ੀ-ਖੁਸ਼ੀ ਆਪਣੀਆਂ ਜ਼ਮੀਨਾਂ ਜਿਹੜੀਆਂ ਉਹ NHAI ਦੇ ਹਵਾਲੇ ਜਿਹੜੇ ਆ ਉਹ ਕਰ ਦੇਣਗੇ। ਹਾਲਾਂਕਿ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਨਲਾਇਕੀਆਂ ਕਾਰਨ ਹੀ ਜਿਹੜੀਆਂ ਜ਼ਮੀਨਾਂ ਐਕਵਾਇਰ ਹੋਣ ਦੇ ਵਿੱਚ ਜਿਹੜੀ ਦੇਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਮੈਂ ਸਮਤਪ੍ਰੀਤ ਸਿੰਘ, ਮਲੇਰਕੋਟਲਾ, Daily Post Punjab Haryana Himachal.
ਕਿਸਾਨਾਂ ਦੀ ਗੱਲ ਤੁਸੀਂ ਸੁਣੀ, ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਮੁਆਵਜ਼ਾ ਹੀ ਕਿਸੇ ਹੋਰ ਵਿਅਕਤੀ ਦੇ ਖਾਤੇ 'ਚ ਜਾ ਰਿਹਾ ਤਾਂ ਭਲਾ ਉਹ ਆਪਣੀ ਜ਼ਮੀਨ ਕਿਵੇਂ ਦੇ ਦੇਣ? ਜਿਸ ਵਿਅਕਤੀ ਦੇ ਨਾਮ ਤੇ ਜ਼ਮੀਨ ਹੈ ਹੀ ਨਹੀਂ, ਉਸ ਨੂੰ ਪੈਸੇ ਕਿਵੇਂ ਦਿੱਤੇ ਜਾ ਸਕਦੇ ਨੇ? ਹੁਣ ਸਮਝਦੇ ਹਾਂ ਕਿ ਆਖਰਕਾਰ ਇਸ ਹਾਈਵੇ ਦੀ ਜੋ ਜ਼ਮੀਨ ਐਕਵਾਇਰ ਨਹੀਂ ਕੀਤੀ ਜਾ ਪਾ ਰਹੀ, ਉਸ ਦਾ ਰੂਟ ਪਲਾਨ ਕੀ ਹੈ। ਇਸ ਹਾਈਵੇ ਨੂੰ ਬਣਾਉਣ ਦੇ ਲਈ 305 ਕਿਲੋਮੀਟਰ ਦਾ ਜੋ ਰੂਟ ਪਲਾਨ ਆ, ਉਹ ਪਹਿਲੇ ਫੇਜ਼ ਦੇ ਵਿੱਚ ਤਿਆਰ ਕੀਤਾ ਜਾਣਾ, ਜਿਸ ਦੇ ਵਿੱਚ ਦਿੱਲੀ ਤੋਂ ਲੈ ਕੇ ਪੰਜਾਬ ਦੇ ਤੱਕ, ਨਕੋਦਰ ਤੱਕ ਇਸ ਦਾ ਜੋ ਇਹ ਹਿੱਸਾ ਹੈ 305 ਕਿਲੋਮੀਟਰ ਵਾਲਾ ਬਣਾਇਆ ਜਾਏਗਾ। ਇਸ ਤੋਂ ਅੱਗੇ ਇਸ ਦੇ ਦੋ ਭਾਗ ਹੋਰ ਨੇ, ਜਿਸ ਦੇ ਵਿੱਚ ਨਕੋਦਰ ਤੋਂ ਲੈ ਕੇ ਰਾਜਾਸਾਂਸੀ ਦੇ ਤੱਕ ਇੱਕ ਹਿੱਸਾ 99 ਕਿਲੋਮੀਟਰ ਦਾ, ਉਸ ਤੋਂ ਬਾਅਦ ਨਕੋਦਰ ਤੋਂ ਲੈ ਕੇ ਗੁਰਦਾਸਪੁਰ ਤੱਕ ਜੋ ਦੂਸਰਾ ਹਿੱਸਾ ਹੈ ਉਹ ਹੈ 92 ਕਿਲੋਮੀਟਰ ਦਾ, ਇਸ ਨੂੰ ਬਣਾਇਆ ਜਾਣਾ। ਫਿਰ ਇਸ ਤੋਂ ਬਾਅਦ ਚ ਆਏਗੀ ਵਾਰੀ ਫੇਜ਼ 2 ਦੀ। ਫੇਜ਼ 2 ਦੇ ਵਿੱਚ ਜੋ ਬਾਕੀ ਰਹਿੰਦਾ ਹਿੱਸਾ ਹੈ, 175 ਕਿਲੋਮੀਟਰ ਦਾ ਸਟ੍ਰੈਚ ਹੈ, ਉਸ ਨੂੰ ਬਣਾਇਆ ਜਾਣਾ ਹੈ, ਜਿਸ ਤੋਂ ਗੁਰਦਾਸਪੁਰ ਤੋਂ ਲੈ ਕੇ ਕਟੜਾ ਤੱਕ ਫਿਰ ਇਸ ਹਾਈਵੇ ਨੂੰ ਜੋੜਿਆ ਜਾਏਗਾ, ਜਿਸ ਦੇ ਨਾਲ ਜੋ ਮੌਜੂਦਾ ਸਮੇਂ ਦੇ ਵਿੱਚ ਦਿੱਲੀ ਤੋਂ ਕਟੜਾ ਤੱਕ ਦਾ ਸਫ਼ਰ ਹੁੰਦਾ ਹੈ 14 ਘੰਟਿਆਂ ਦੇ ਵਿੱਚ, ਉਹੀ ਸਫ਼ਰ ਕੇਵਲ ਤੇ ਕੇਵਲ 6 ਘੰਟਿਆਂ 'ਚ ਪੂਰਾ ਕੀਤਾ ਜਾ ਸਕੇਗਾ। ਪਰ ਐਸੇ 'ਚ 100 ਕਿਲੋਮੀਟਰ ਦਾ ਜੋ ਵਕਬਾ ਹੈ ਉਹ ਅਜੇ ਤੱਕ ਨਹੀਂ ਐਕਵਾਇਰ ਕੀਤਾ ਜਾ ਸਕਿਆ। ਕਿਸਾਨ ਆਪਣੀ ਜ਼ਮੀਨ ਦੇਣ ਲਈ ਤਿਆਰ ਨਹੀਂ ਨੇ। 411 ਕਿਲੋਮੀਟਰ ਜੋ ਹਾਈਵੇ ਪੰਜਾਬ ਦੇ ਵਿੱਚ ਬਣਾਇਆ ਜਾਣਾ ਹੈ। ਹੁਣ ਇਸ ਮੁੱਦੇ ਦੇ ਉੱਤੇ ਕੀ ਕੁਝ ਅਧਿਕਾਰੀਆਂ ਦੇ ਨਾਲ ਕਿਸਾਨਾਂ ਦੀ ਗੱਲਬਾਤ ਚੱਲ ਰਹੀ ਹੈ, ਕਿਉਂਕਿ ਉਹ ਤਾਂ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਲਈ ਅਸੀਂ ਰੁਖ ਕੀਤਾ ਤਰਨਤਾਰਨ ਦਾ, ਜਿੱਥੇ ਅਧਿਕਾਰੀਆਂ ਦੇ ਨਾਲ ਕਿਸਾਨਾਂ ਨੇ ਗੱਲਬਾਤ ਕੀਤੀ ਤੇ ਸਾਡੇ ਸਹਿਯੋਗੀ ਵੀ ਉੱਥੇ ਪਹੁੰਚੇ, ਜਿਨ੍ਹਾਂ ਨੇ ਇਸ ਮਾਮਲੇ ਦੇ ਉੱਤੇ ਕਿਸਾਨਾਂ ਨੂੰ ਹੀ ਸਵਾਲ ਕੀਤੇ ਨੇ। ਹੁਣ ਜਾਣਦੇ ਹਾਂ ਕਿ ਇਸ ਮਾਮਲੇ 'ਚ ਕੀ ਕੁਝ ਅੱਗੇ ਹੋ ਰਿਹਾ।
ਵੱਖ-ਵੱਖ ਰਾਜਾਂ ਨੂੰ ਜੋੜਨ ਵਾਲਾ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਜੋ ਕਿ ਕੇਂਦਰ ਸਰਕਾਰ ਵੱਲੋਂ ਤਿਆਰ ਕੀਤਾ ਜਾ ਰਿਹਾ, ਤਾਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਤੁਹਾਨੂੰ ਦਿਖਾਈਆਂ ਜਾਣ ਕਿ ਉਹ ਜਿਹੜਾ expressway ਹੈ ਇਹਨਾਂ ਖੇਤਾਂ ਦੇ ਵਿੱਚੋਂ ਦੀ ਗੁਜ਼ਰਦਾ ਹੋਇਆ, ਜਿਹੜਾ ਕਿ ਗ੍ਰੀਨ ਫੀਲਡ expressway ਦਾ ਨਾਮ ਦਿੱਤਾ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਉਹ ਵੱਖ-ਵੱਖ ਗੁਰਧਾਮਾਂ ਨੂੰ ਜੋੜੇਗਾ। ਦੱਸ ਦਈਏ ਕਿ ਸੁਲਤਾਨਪੁਰ ਲੋਧੀ, ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ। ਪਿਛਲੇ ਦਿਨੀ ਇੱਕ ਕਬਜ਼ਾ ਲੈਣ ਆਏ ਅਧਿਕਾਰੀਆਂ ਦੇ ਨਾਲ ਕਿਸਾਨਾਂ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ। ਹਾਲਾਂਕਿ ਸਰਕਾਰ ਵੱਲੋਂ ਇਹ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਕਿ 2.5 ਕਿਲੋਮੀਟਰ ਤੇ ਕਬਜ਼ਾ ਸਾਡੇ ਵੱਲੋਂ ਲੈ ਲਿਆ ਗਿਆ, ਤਾਂ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ। ਉਹ ਕਿਸਾਨ ਸਾਡੇ ਨਾਲ ਮੌਜੂਦ ਨੇ ਪਿੰਡ ਝੰਡੇਰ ਮਹਾਂਪੁਰਖਾਂ, ਜਿੱਥੇ ਕਿ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ। ਦੱਸ ਦਈਏ ਕਿ ਇਸ ਪਿੰਡ ਦੇ ਇੱਕ ਵੀ ਕਿਸਾਨ ਵੱਲੋਂ ਅਜੇ ਤੱਕ ਪੈਸੇ ਨਹੀਂ ਲਏ ਗਏ। ਸਾਡੇ ਨਾਲ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਆਖਿਰ ਕੀ ਕਾਰਨ ਹੈ। ਤਾਂ ਵੀਰ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਉਸ ਦਿਨ ਆਏ ਅਧਿਕਾਰੀ ਤਾਂ ਤੁਹਾਡੇ ਵੱਲੋਂ ਵਿਰੋਧ ਕੀਤਾ ਗਿਆ, ਆਖਿਰ ਕੀ ਮੰਗਾਂ ਨੇ? ਜਿਹੜਾ ਕੰਸਟਰਕਸ਼ਨ ਦਾ ਕੰਮ ਤਾਂ ਫਿਲਹਾਲ ਰੁਕਿਆ ਆ, ਤਾਂ ਤੁਹਾਡਾ ਪਿੰਡ ਕੀ ਕਰਨ ਨੂੰ ਸਹਿਮਤ ਨਹੀਂ ਅਜੇ ਤੱਕ ਹੋਇਆ?
ਵੇਖੋ, ਸਾਡਾ ਨਗਰ ਪਿੰਡ ਝੰਡੇਰ ਮਹਾਂਪੁਰਖਾਂ ਗੋਇੰਦਵਾਲ ਇੰਡਸਟਰੀ ਏਰੀਏ ਦੇ ਵਿੱਚ ਵਾ। ਅੱਗੇ ਅੱਧੀ ਜ਼ਮੀਨ ਸਾਡੀ ਇੰਡਸਟਰੀ ਨੇ ਲਈ ਹੋਈ ਆ। ਉਹ ਜਦੋਂ ਪਹਿਲਾਂ ਜ਼ਮੀਨ ਇੰਡਸਟਰੀ ਨੇ ਲਈ ਆ ਤਾਂ ਉਹ ਸਾਨੂੰ ਪਿਛਲੇ 32 ਸਾਲਾਂ ਤੋਂ ਅਸੀਂ ਕੇਸ ਭੁਗਤ ਰਹੇ ਆ ਤੇ ਸਾਡੇ ਵੱਡੇ ਮਰ ਗਏ ਆ ਤਾਂ ਹੁਣ ਸਾਨੂੰ ਪੈਸੇ ਮਿਲੇ ਆ।
ਤੇ ਹੁਣ ਜਿਹੜਾ ਜੰਮੂ ਕਟਰਾ ਹਾਈਵੇ ਲੰਘ ਰਿਹਾ ਵਾ, ਉਹਦੀ ਜਿਹੜੀ ਕੀਮਤ ਆ ਨਾ, ਸਾਡਾ ਇਹ ਕਮਰਸ਼ੀਅਲ ਏਰੀਆ ਵਾ ਤੇ ਕਮਰਸ਼ੀਅਲ ਏਰੀਆ ਵਾ, ਤੇ ਜਿਹੜੀ ਇਹਨਾਂ ਨੇ ਕੀਮਤ ਬਣਾਈ ਆ, ਇਹਨਾਂ ਨੇ 4 ਵਾਰਡ ਬਣਾਏ ਆ ਵੱਖ-ਵੱਖ, ਕੋਈ 38, ਕੋਈ 66.5, ਤੇ ਬਹੁਤ ਘੱਟ ਵਾਰਡ ਬਣਾਏ ਆ। ਹੁਣ ਅਸੀਂ ਤੇ ਇੱਥੋਂ ਤੱਕ ਮਨ ਬਣਾਇਆ ਵਾ ਜਥੇਬੰਦੀ ਨੇ, ਸਾਡੇ ਪਿੰਡ ਦਾ ਕੋਈ ਅਸੀਂ ਨਾ ਕਬਜ਼ਾ ਲੈਣ ਦਿੱਤਾ ਤੇ ਨਾ ਲੈਣ ਦੇਣਾ। ਅਸੀਂ ਅੱਗੇ ਵੀ ਜਦੋਂ ਆਉਂਦੀ ਆ ਜਥੇ ਕੋਈ ਵੀ ਆਉਂਦਾ ਵਾ ਇੱਥੇ ਕਬਜ਼ਾ ਲੈਣ, ਤਾਂ ਅਸੀਂ ਉਹਨੂੰ ਰੋਕਣਾ ਵਾ। ਸਾਡੀ ਕਿਉਂਕਿ ਕਮਰਸ਼ੀਅਲ ਜ਼ਮੀਨ ਆ, ਸਾਨੂੰ ਕਮਰਸ਼ੀਅਲ ਰੇਟ ਅਜੇ ਤੱਕ ਮਿਲਿਆ ਹੀ ਨਹੀਂ ਗਾ।
ਗੱਲ ਕਰ ਰਹੇ ਹੋ ਕਮਰਸ਼ੀਅਲ ਜ਼ਮੀਨ ਹੈ, ਤਾਂ ਕਮਰਸ਼ੀਅਲ ਦਾ ਰੇਟ ਕੀ ਚੱਲਦਾ ਇੱਥੇ? ਜਿਹੜਾ ਸਰਕਾਰ ਵੱਲੋਂ ਤੁਹਾਨੂੰ ਦਿੱਤਾ ਜਾ ਰਿਹਾ, ਉਹ ਰੇਟ ਕੀ ਹੈਗਾ ਇੱਥੇ?
ਉਹ ਆ ਵੇਖੋ ਜੀ, ਸਾਨੂੰ ਸਰਕਾਰ ਵੱਲੋਂ ਤੇ ਚਲੋ ਅਜੇ ਜਿਹੜਾ ਦਿੱਤਾ ਜਾ ਰਿਹਾ ਵਾ ਉਹ ਤਾਂ ਕੋਈ 38 ਲੱਖ ਤੇ ਕੋਈ 66 ਲੱਖ ਕਹਿ ਰਿਹਾ ਵਾ। ਆਹ ਇੱਕ ਮੇਰੇ ਕੋਲ ਸਾਡੇ ਕੋਲ ਪ੍ਰੂਫ ਹੈ ਜੀ, ਸਾਡੀ ਇਹਨਾਂ ਨੇ ਸਾਡੀ ਜ਼ਮੀਨ ਤੋਂ ਦੇ ਵਿੱਚੋਂ ਜਿਹੜੇ ਆ ਰਸਤੇ BDO ਸਾਹਿਬ ਨੂੰ ਆਹ ਇਹਨਾਂ ਨੇ 7-9 ਕਨਾਲਾਂ ਦੇ ਪੈਸੇ ਜਿਹੜੇ ਆ ਨਾ 1 ਕਰੋੜ ਤੇ 65 ਲੱਖ ਨੂੰ ਏਕੜ ਦੇ ਹਿਸਾਬ ਨਾਲ ਇਹਨਾਂ ਨੇ BDO ਨੂੰ ਦੇ ਦਿੱਤੇ ਆ। ਸਾਡੀ ਜ਼ਮੀਨ ਦੇ ਵਿੱਚੋਂ 1 ਕਰੋੜ ਤੇ 65 ਲੱਖ ਨੂੰ ਇਹਨਾਂ ਨੇ ਦੇ ਦਿੱਤੇ ਆ। ਹਾਲਾਂਕਿ ਇੱਕ ਇਹ ਜਿਹੜੇ ਇੰਡਸਟਰੀ ਏਰੀਏ ਵਾਲੇ ਆ ਨਾ, ਇਹ ਸਾਡੇ ਕੋਲ 2-2 ਕਰੋੜ ਨੂੰ ਕਿੱਲਾ ਲੈਣ ਨੂੰ ਵੀ ਤਿਆਰ ਆ।
ਸੋ ਗੱਲ ਕੀਤੀ ਜਾਵੇ ਤਾਂ ਉਸ ਦਿਨ ਜਦੋਂ ਪ੍ਰਸ਼ਾਸਨ ਇੱਥੇ ਪੁੱਜਾ ਤਾਂ ਇੱਥੋਂ ਦੇ ਅੱਗੇ ਪਿੰਡ ਜਿਹੜਾ ਪੈਂਦਾ ਹੈ ਖਵਾਸਪੁਰ ਤਾਂ ਫਤਿਹਾਬਾਦ, ਉੱਥੋਂ ਦੇ ਕਿਸਾਨਾਂ ਵੱਲੋਂ ਸਹਿਮਤੀ ਜਤਾ ਦਿੱਤੀ ਗਈ, ਤਾਂ ਫਿਰ ਕਿਵੇਂ ਦੇਖਦੇ ਹੋ?
ਉਹਨਾਂ ਨੇ ਸਹਿਮਤੀ ਜਤਾ ਦਿੱਤੀ ਜੀ। ਉਦੋਂ ਸਾਡੇ ਵੱਡੇ ਆਗੂ ਇਕੱਠੇ ਨਹੀਂ ਹੋ ਸਕੇ। ਹੁਣ ਕੱਲ੍ਹ ਨੂੰ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਪੰਨੂ ਸਾਹਿਬ ਆ ਰਹੇ, ਅਸੀਂ ਮੀਟਿੰਗ ਕਰ ਰਹੇ ਹਾਂ ਕੱਲ੍ਹ ਨੂੰ, ਉਹਦਾ ਵੀ ਅਸੀਂ ਜਿਹੜਾ ਐਕਸ਼ਨ ਆ ਲੈ ਸਕਦੇ ਅਸੀਂ, ਹੋ ਸਕਦਾ ਬੁਰਜੀਆਂ ਉਹ ਵੀ ਪੁੱਟ ਦਈਏ।
ਮਤਲਬ ਤੁਹਾਡੇ ਵੱਲੋਂ ਜਿਹੜੀਆਂ ਬੁਰਜੀਆਂ ਸਰਕਾਰ ਉਸ ਦਿਨ ਲਗਾਈਆਂ ਗਈਆਂ, ਉਹ ਪੁੱਟਣ ਦੀ ਮਤਲਬ ਜਿਹੜੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ।
ਹਾਂਜੀ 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 ਹਾਂਜੀ।
ਸੋ ਹੋਰ ਵੀ ਸਾਡੇ ਨਾਲ ਇੱਥੇ ਵੀਰ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਇਹ ਲੰਮੇ ਸਮੇਂ ਤੋਂ ਬਾਈ ਜੀ ਰੇੜਕਾ ਚੱਲਦਾ ਆ ਰਿਹਾ, ਤਾਂ ਕਿਵੇਂ ਦੇਖਦੇ ਹੋ ਆਖਿਰ ਸਹਿਮਤੀ ਕਿਉਂ ਨਹੀਂ ਬਣ ਪਾ ਰਹੀ? ਕਿਤੇ ਨਾ ਕਿਤੇ ਕਿੱਥੇ ਜਾ ਕੇ ਜਿਹੜਾ ਇਹ ਸਰਕਾਰ ਦੇ ਨਾਲ ਕਿਸਾਨਾਂ ਦੀ ਸਹਿਮਤੀ ਨਹੀਂ ਰੁਕ ਜਾਂਦੀ ਹੈ?
ਮੈਂ ਭੁਪਿੰਦਰ ਸਿੰਘ, ਆਪਣਾ ਪਿੰਡ ਝਨੇਰ ਮਹਾਂਪੁਰਖਾਂ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਇੱਕ ਛੋਟਾ ਜਿਹਾ ਮੈਂਬਰ ਹਾਂ ਜੀ। ਸਾਨੂੰ ਪਹਿਲੋਂ ਇਹਨਾਂ ਨੇ 22 ਨਵੰਬਰ 2023 ਦੇ ਵਿੱਚ ਵੀ ਬਹੁਤ ਭਾਰੀ ਫੋਰਸ ਦੇ ਨਾਲ 17 ਕੁ ਮੈਂਬਰਾਂ ਨੂੰ ਝਨੇਰ ਮਹਾਂਪੁਰਖ ਚੁੱਕ ਕੇ ਤੇ ਥਾਣਾ ਗੋਇੰਦਵਾਲ ਸਾਹਿਬ ਵਿਖੇ ਬੰਦ ਕਰਤਾ ਸੀ। ਸਾਨੂੰ ਬੰਦ ਕਰਕੇ ਮੁੜ ਕੇ ਸਾਡੀਆਂ ਜਿਹੜੀਆਂ ਫਸਲਾਂ ਹੈ ਨਾ ਇੱਥੇ ਜੀ, ਜਿਹੜੀਆਂ ਰਕਬਾ ਵਿੱਚ ਆ ਰਿਹਾ ਵਾ, ਸਾਰੀਆਂ ਫਸਲਾਂ ਇਹਨਾਂ ਤਬਾਹ ਕਰਤੀਆਂ ਜੀ, ਜਿਵੇਂ ਸਬਜ਼ੀਆਂ, ਮਟਰਾਂ, ਆਲੂ, ਗੋਭੀ, ਗਾਜਰਾਂ, ਆਹ ਕਣਕ, ਉਹ ਛੋਟੀ ਛੋਟੀ ਕਣਕ ਉੱਗਣ ਡਈ ਸੀ, ਸਾਰੀ ਫਸਲਾਂ ਖਰਾਬ ਕਰਤੀ। ਅਸੀਂ ਰੋਕਣਾ ਸੀ, ਸਾਨੂੰ ਚੁੱਕ ਕੇ ਨਾ ਥਾਣੇ ਬੰਦ ਕਰਤਾ ਜੀ। ਉਸੇ ਤਰ੍ਹਾਂ ਹੀ ਹੁਣ ਫੇਰ ਆਪਣਾ ਫੌਜ ਦੀਆਂ ਧਾੜਾਂ ਲੈ ਕੇ ਪ੍ਰਸ਼ਾਸਨ ਜਿਹੜਾ ਵਾ ਉਹ ਸਾਡੇ 'ਤੇ ਪਹੁੰਚਿਆ ਜੀ ਆ 20 ਤਰੀਕ ਨੂੰ, ਇੱਥੇ 3-4 ਦਿਨ ਹੋ ਗਏ ਆ। ਉਦੋਂ ਸਾਨੂੰ ਚਲੋ ਥਾਣੇ ਚੁੱਕ ਕੇ ਇਹਨਾਂ ਨੇ ਇਕੱਠਿਆਂ ਤਾਂ ਨਹੀਂ ਕਿ ਆਪਣਾ ਉੱਥੇ ਬੰਦ ਕੀਤਾ, ਸਾਡਾ ਤਾਂ ਇਕੱਠ ਬਹੁਤ ਵੱਡਾ ਸੀ। ਉਹਨੂੰ ਵੇਖ ਕੇ ਫਿਰ ਇਹਨਾਂ ਨੇ ਆਪਣਾ ਇਹਨਾਂ ਪੋਸਟਪੋਨ ਕਰਤਾ ਗਾੜੀ। ਸਾਡੇ ਇੱਥੇ ਕਬਜ਼ਾ ਇੱਕ ਇੰਚ ਦਾ ਨਹੀਂ ਲਿਆ ਗਿਆ ਜੀ, ਨਾ ਲੈਣ ਹੀ ਦਿੱਤਾ ਜਾਊਗਾ। ਜਿੰਨਾ ਚਿਰ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਵਾ ਉਹ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਅਸੀਂ ਕਬਜ਼ਾ ਨਹੀਂ ਦਿਆਂਗੇ ਜੀ।
ਸੋ ਇਹ ਸਨ ਸਾਡੇ ਨਾਲ ਵੱਖ-ਵੱਖ ਕਿਸਾਨ ਜੋ ਕਿ ਬੀਤੇ ਦਿਨੀ ਪ੍ਰਸ਼ਾਸਨ ਅਧਿਕਾਰੀ ਕਬਜ਼ਾ ਲੈਣ ਆਏ, ਤਾਂ ਇਹ ਪਿੰਡ ਝੰਡੇਰ ਮਹਾਂਪੁਰਖਾਂ ਹੈ ਜਿੱਥੋਂ ਦੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ। ਇਹਨਾਂ ਵੱਲੋਂ ਆਪਣੀਆਂ ਦਿੱਕਤਾਂ ਦੱਸੀਆਂ ਗਈਆਂ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜਾ ਇਹ ਕਮਰਸ਼ੀਅਲ ਏਰੀਆ, ਇਹਨਾਂ ਦੀਆਂ ਜ਼ਮੀਨਾਂ ਕਮਰਸ਼ੀਅਲ ਏਰੀਏ 'ਚ ਆਉਂਦੀਆਂ ਤੇ ਇਹਨਾਂ ਨੂੰ ਜਿਹੜਾ ਰੇਟ ਹੈ ਉਹ ਬਹੁਤ ਘੱਟ ਮਿਲ ਰਿਹਾ ਹੈ। ਕੈਮਰਾਮੈਨ ਨਿਸ਼ਾਨ ਜੋਲ ਨਾਲ ਰਵੀ ਖਹਿਰਾ, Daily Post Punjab Haryana Himachal, ਝੰਡੇਰ ਮਹਾਂਪੁਰਖਾਂ।
ਹੁਣ ਜੇਕਰ ਹਾਈਵੇ ਨੂੰ ਦੇਖੀਏ ਤਾਂ ਇਸ ਦਾ ਫਾਇਦਾ ਤਾਂ ਜ਼ਰੂਰ ਹੋਣ ਵਾਲਾ ਹੈ, ਕਿਉਂਕਿ ਹਾਈਵੇ ਦੇ ਨਾਲ ਜੋ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਦਾ ਸਫ਼ਰ ਹੈ, ਉਸ ਨੂੰ ਮੌਜੂਦਾ ਸਮੇਂ 'ਚ 8 ਘੰਟੇ ਲੱਗਦੇ ਨੇ, ਉਹੀ ਸਫ਼ਰ 4 ਘੰਟਿਆਂ 'ਚ ਪੂਰਾ ਹੋ ਜਾਏਗਾ। ਜੇਕਰ ਦਿੱਲੀ ਤੋਂ ਲੈ ਕੇ ਕਟੜਾ ਤੱਕ ਦੇ ਸਫ਼ਰ ਦੀ ਗੱਲ ਕਰੀਏ ਤਾਂ ਉਸ ਨੂੰ ਮੌਜੂਦਾ ਸਮੇਂ 'ਚ 14 ਘੰਟੇ ਲੱਗਦੇ ਨੇ, ਉਹ ਜਾ ਕੇ 6 ਘੰਟਿਆਂ ਦੇ ਵਿੱਚ ਪੂਰਾ ਹੋ ਜਾਏਗਾ। ਤੇ ਇਸ ਤੋਂ ਬਿਨਾਂ ਜੇਕਰ ਇਹ ਜੋ ਸਫ਼ਰ ਮੌਜੂਦਾ ਸਮੇਂ 'ਚ ਵੰਦੇ ਭਾਰਤ ਐਕਸਪ੍ਰੈਸ ਦੇ ਜ਼ਰੀਏ ਕੀਤਾ ਜਾਏ ਦਿੱਲੀ ਟੂ ਕਟੜਾ, ਉਸ ਨੂੰ 8 ਘੰਟੇ ਲੱਗਦੇ ਨੇ ਤੇ ਉਹ 8 ਘੰਟਿਆਂ ਵਾਲਾ ਸਫ਼ਰ ਵੀ ਸੜਕੀ ਮਾਰਗ ਦੇ ਜ਼ਰੀਏ 6 ਘੰਟਿਆਂ ਦੇ ਵਿੱਚ ਕੀਤਾ ਜਾ ਸਕੇਗਾ। ਪਰ ਇਸ ਸਭ ਦੇ ਦੌਰਾਨ ਹੀ ਕਿਸਾਨ ਆਗੂ ਅਜੇ ਵੀ ਵਿਰੋਧ ਕਿਉਂ ਕਰ ਰਹੇ ਨੇ? ਕਿਉਂਕਿ ਕਿਸਾਨਾਂ ਦਾ ਤਾਂ ਕਹਿਣਾ ਹੈ ਕਿ ਸਾਡੀਆਂ ਜੋ ਜ਼ਮੀਨਾਂ ਨੇ ਉਸ ਦਾ ਮੁਆਵਜ਼ਾ ਨਹੀਂ ਮਿਲ ਰਿਹਾ। ਕਿਸਾਨ ਆਗੂ ਕੀ ਕਹਿੰਦੇ ਨੇ ਇਸ ਬਾਰੇ? ਇਸ ਬਾਰੇ ਗੱਲ ਕਰਨ ਦੇ ਲਈ ਅਸੀਂ ਅੰਮ੍ਰਿਤਸਰ ਦੇ ਵਿੱਚ ਰੁਖ ਕੀਤਾ ਇੱਕ ਕਿਸਾਨ ਆਗੂ ਦਾ, ਜਿੱਥੇ ਉਹਨਾਂ ਨਾਲ ਗੱਲਬਾਤ ਕੀਤੀ ਹੈ।
ਇਸ ਵੇਲੇ ਮੈਂ ਅੰਮ੍ਰਿਤਸਰ ਦੇ ਹਲਕਾ ਅਜਨਾਲਾ ਦੇ ਪਿੰਡ ਰਾਣੋਵਾਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇਸ ਵੇਲੇ ਇਹ ਜਿਹੜਾ ਨੈਸ਼ਨਲ ਹਾਈਵੇ ਦਾ ਕੰਮ ਜਿਹੜਾ ਦਿੱਲੀ ਕਟੜਾ ਅੰਮ੍ਰਿਤਸਰ ਹਾਈਵੇ ਦਾ ਕੰਮ ਹੈ, ਉਹ ਚੱਲ ਰਿਹਾ। ਔਰ ਦੂਜੇ ਪਾਸੇ ਇਸੇ ਨੂੰ ਲੈ ਕੇ ਕੁੱਲ ਜੇ ਗੱਲ ਕਰੀਏ ਤਾਂ 669 ਕਿਲੋਮੀਟਰ 4 ਲੇਨ ਐਕਸਪ੍ਰੈਸ ਜਿਹੜਾ ਹਾਈਵੇ ਹੈ, ਇਹ 273 ਕਿਲੋਮੀਟਰ ਦੇ ਨਾਲ ਇੱਕ ਰੂਟ ਅਲਾਈਨਮੈਂਟ ਦੇ ਨਾਲ ਝੱਜਰ ਵਿੱਚ ਜਸੌਰ ਖੇੜੀ ਨੂੰ ਜੰਮੂ ਸ਼ਹਿਰ ਦੇ ਕਟੜਾ ਉੱਤਰ ਨਾਲ ਜੋੜਦਾ ਹੈ, ਪਹਿਲਾਂ ਹੀ ਪੂਰਾ ਹੋ ਗਿਆ। 200 ਜੇ 362 ਕਿਲੋਮੀਟਰ ਦਾ ਜ਼ਿਆਦਾਤਰ ਹਿੱਸਾ ਪੰਜਾਬ ਦੇ ਅਧਿਕਾਰ ਖੇਤਰ ਵਿੱਚ ਆਉਂਦਾ, ਅਜੇ ਵੀ ਅਧੂਰਾ ਹੈ। ਕੇਂਦਰੀ ਸੜਕ ਟਰਾਂਸਪੋਰਟ ਤੇ ਹਾਈਵੇਜ਼ ਮੰਤਰਾਲੇ ਦੁਆਰਾ ਤਿਆਰ ਕੀਤੀ ਗਈ ਪ੍ਰੋਜੈਕਟ ਤੇ ਰਿਪੋਰਟ ਵਿੱਚ ਇਸ ਦਾ ਵੇਰਵਾ ਦਿੱਤਾ ਗਿਆ। ਇਸ ਰਿਪੋਰਟ ਨੂੰ 28 ਅਗਸਤ ਨੂੰ NHAI ਦੇ ਪ੍ਰੋਜੈਕਟਾਂ ਦੀ ਸਮੀਖਿਆ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਾਹਮਣੇ ਪੇਸ਼ ਕੀਤੀ ਜਾਵੇਗਾ। ਔਰ ਜੇ ਗੱਲ ਕਰੀਏ ਤਾਂ ਮੰਤਰਾਲੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਪ੍ਰੋਜੈਕਟ 25,000 ਕਰੋੜ ਰੁਪਏ ਤੋਂ ਵੱਧ ਕੇ 38,905 ਕਰੋੜ ਰੁਪਏ ਤੱਕ ਹੋ ਚੁੱਕਿਆ, ਉਸੇ ਨੂੰ ਲੈ ਕੇ 55% ਇਹ ਵੱਧ ਦਾ ਜਿਹੜਾ ਖਰਚਾ ਹੈ ਉਹ ਦੇਖਿਆ ਜਾ ਸਕਦਾ ਹੈ। ਇਸ ਵੇਲੇ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨੀ ਜ਼ਰੂਰ ਬਣਦੀ ਹੈ। ਸੰਯੁਕਤ ਕਿਸਾਨ ਮੋਰਚੇ ਤੋਂ ਕਿਸਾਨ ਆਗੂ ਜਤਿੰਦਰ ਸਿੰਘ ਛੀਨਾ ਜੀ। ਛੀਨਾ ਸਾਹਿਬ, ਹਾਈਵੇ ਦਾ ਜਿਹੜਾ ਕੰਮ ਹੈ, ਕਹਿੰਦੇ ਕਿ ਬਾਕੀ ਰਾਜਾਂ ਵਿੱਚ ਪੂਰਾ ਹੋ ਗਿਆ, ਪੰਜਾਬ ਦਾ ਹੀ ਅਧੂਰਾ ਹੈ। ਪੰਜਾਬ ਦਾ ਅਧੂਰਾ ਕਾਰਨ ਫਿਰ ਕਿਸਾਨ ਆ ਜਾਂਦੇ ਨੇ ਕਿ ਕਿਸਾਨਾਂ ਦੀ ਜ਼ਮੀਨ ਅਕਵਾਇਰ ਨਹੀਂ ਹੋ ਰਹੀ, ਪਰ ਅਸੀਂ ਜਿੰਨੀ ਵੀ ਦੇਖੀਏ ਤਾਂ ਕੰਮ ਸ਼ੁਰੂ ਹੋ ਚੁੱਕਿਆ, ਲਟਕ ਗਿਆ ਵਿੱਚ, ਕਾਰਨ ਕੀ ਮੰਨਦੇ ਹੋ?
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ ਦੇ ਆਗੂ, ਸੰਯੁਕਤ ਕਿਸਾਨ ਮੋਰਚਾ। ਇਹਦੇ 'ਚ ਕੋਈ ਇੱਕ ਕਾਰਨ ਨਹੀਂ ਹੈਗਾ। ਇਹਦੇ 'ਚ ਕੇਂਦਰ ਵੀ ਕਈ ਗੱਲਾਂ ਲਈ ਜ਼ਿੰਮੇਵਾਰ ਹੈ, ਇਹਦੇ ਲਈ ਪੰਜਾਬ ਸਰਕਾਰ ਵੀ ਕਈ ਗੱਲਾਂ ਲਈ ਜ਼ਿੰਮੇਵਾਰ ਹੈ। ਕੇਂਦਰ ਸਰਕਾਰ ਦੀਆਂ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ ਜ਼ਮੀਨ ਅਕਵਾਇਰ ਕਰਨ ਦੀਆਂ, ਉਹਦੇ 'ਚ ਇੱਕ ਇਹ ਆ ਵੀ ਇਹਨਾਂ ਦਾ ਜਿਹੜਾ ਡਿਜ਼ਾਈਨ ਆ ਰੋਡ ਦਾ, ਉਹਦੇ 'ਚ ਬਹੁਤ ਸਾਰੇ ਨੁਕਸ ਨੇ। ਉਹ ਡਿਜ਼ਾਈਨ ਬਣਾਉਂਦਿਆਂ ਜਿਹੜਾ ਬਾਰਿਸ਼ਾਂ ਦਾ ਪਾਣੀ ਦੇ ਨਿਕਾਸ ਦਾ ਜਿਹੜਾ ਉਹ ਖਿਆਲ ਨਹੀਂ ਰੱਖਿਆ ਗਿਆ, ਇੱਕ ਵੱਡੀ ਗੱਲ ਇਹ ਆ। ਦੂਸਰੀ ਗੱਲ ਇਹ ਵੀ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਹਾਈਵੇ ਲੰਘਣ ਕਰਕੇ ਦੋ ਹਿੱਸਿਆਂ 'ਚ ਵੰਡੀਆਂ ਗਈਆਂ, ਇੱਕ ਹੀ ਕਿਸਾਨ ਦੀਆਂ ਦੋ ਪਾਸੇ ਜ਼ਮੀਨਾਂ ਆ ਗਈਆਂ, ਉਹਦੇ ਲਈ ਕੋਈ ਰਸਤਾ ਨਹੀਂ ਰੱਖਿਆ ਗਿਆ, ਉਹਨੇ ਕੱਲ੍ਹ ਨੂੰ ਕਿਸ ਤਰ੍ਹਾਂ ਲੰਘਣਾ ਹੈ।
ਔਰ ਮਤਲਬ ਤੀਸਰੀ ਗੱਲ ਇਹ ਆ ਵੀ ਜਿਹੜੀ ਇਹ ਜ਼ਮੀਨ ਅਕਵਾਇਰ ਕੀਤੀ ਗਈ ਆ, ਉਹਦੇ ਪੈਸਿਆਂ ਦਾ ਮਸਲਾ ਵੀ ਹੈ। ਉਹਦੇ ਜਿੰਨਾ ਜਿਸ ਜਿਸ ਕਿਸਮ ਦੀ ਜ਼ਮੀਨ ਸੀਗੀ, ਜੋ ਜੋ ਉਹਦਾ ਰੇਟ ਮਿਲਣਾ ਚਾਹੀਦਾ ਸੀਗਾ, ਉਹ ਰੇਟ ਦੇ ਵਿੱਚ ਬੜੀ ਵੇਰੀਏਸ਼ਨ ਆ। ਇੱਕ ਪਾਸੇ ਉਸੇ ਜ਼ਮੀਨ ਦਾ 2 ਕਰੋੜ ਰੁਪਈਆ ਮਿਲ ਰਿਹਾ ਤੇ ਦੂਜੇ ਨੂੰ ਉਸੇ ਜ਼ਮੀਨ ਦਾ 68 ਲੱਖ ਰੁਪਈਆ ਦਿੱਤਾ ਜਾ ਰਿਹਾ। ਇੱਕ ਪਾਸੇ ਉਸੇ ਜ਼ਮੀਨ ਦਾ 4 ਕਰੋੜ ਰੁਪਈਆ ਦਿੱਤਾ ਜਾ ਰਿਹਾ, ਦੂਜਿਆਂ ਨੂੰ 95 ਲੱਖ, 98 ਲੱਖ ਦਿੱਤਾ ਜਾ ਰਿਹਾ। ਸੋ ਇਹ ਜਿਹੜੀ ਵੇਰੀਏਸ਼ਨ ਹੈ ਰੇਟਸ ਦੀ, ਇਹ ਵੀ ਮਸਲੇ ਖੜੇ ਕਰ ਰਹੀ ਆ।
ਖੈਰ, ਇਹ ਤਾਂ ਸੀ ਕੁਝ ਮੁੱਦੇ ਇਸ ਪੂਰੇ ਹਾਈਵੇ ਦੇ। ਇਸ ਦੇ ਹੁਣ ਜੇਕਰ ਫਾਇਦਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਲੋਕਾਂ ਨੂੰ ਇਸ ਦਾ ਕੀ ਫਾਇਦਾ ਹੋਣ ਵਾਲਾ ਹੈ? ਪਹਿਲਾਂ ਤਾਂ ਰੁਜ਼ਗਾਰ ਇਸ ਦੇ ਵਿੱਚ ਵਧਾਵਾ ਮਿਲੇਗਾ, ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ। ਦੂਸਰਾ, ਇਸ ਦੇ ਨਾਲ ਜ਼ਮੀਨਾਂ ਦੇ ਰੇਟ ਵਧਣਗੇ, ਹਾਈਵੇ ਨਿਕਲਣ ਦੇ ਨਾਲ ਰੋਡ ਦੇ ਦੋਵੇਂ ਪਾਸੇ ਜ਼ਮੀਨ ਹੈ, ਉਸ ਦਾ ਰੇਟ ਵਧੇਗਾ। ਤੀਸਰਾ, ਇਸ ਦੇ ਨਾਲ ਜੋ ਵਿਕਾਸ ਦੀ ਗਤੀ ਹੈ, ਰੋਡ ਵਧਣ ਦੇ ਨਾਲ ਇੰਡਸਟਰੀ ਪੰਜਾਬ ਦੇ ਵਿੱਚ ਆਏਗੀ ਤੇ ਹੋਰ ਡਿਵੈਲਪਮੈਂਟ ਹੋਏਗੀ। ਤੇ ਇਸ ਤੋਂ ਇਲਾਵਾ ਜੇਕਰ ਚੌਥੇ ਨੰਬਰ ਦੇ ਉੱਤੇ ਦੇਖੀਏ ਤਾਂ ਪੰਜਾਬ ਦੇ ਵਿੱਚ ਆਮਦਨ 'ਚ ਲੋਕਾਂ ਦੀ ਵਾਧਾ ਹੋਏਗਾ, ਕਿਉਂਕਿ ਮੌਜੂਦਾ ਸਮੇਂ 'ਚ ਆਮਦਨ ਦੇ ਪੱਧਰ 'ਚ ਪੰਜਾਬ ਦਾ ਸਥਾਨ 19ਵਾਂ ਹੈ। ਇਸ ਪੂਰੀ ਗੱਲਬਾਤ ਤੋਂ ਬਾਅਦ ਅਸੀਂ ਰੁਖ ਕੀਤਾ ਹਾਈ ਕੋਰਟ ਦੇ ਸੀਨੀਅਰ ਵਕੀਲ ਚੇਤਨ ਮਿੱਤਲ ਦਾ, ਜਿੱਥੇ ਉਹਨਾਂ ਨੇ ਸਮਝਾਇਆ ਕਿ ਆਖਰਕਾਰ ਕਾਨੂੰਨੀ ਦਾਅ ਪੇਚ ਕੀ ਨੇ ਜਿਸ ਕਾਰਨ ਅਜੇ ਤੱਕ ਇਹ ਪ੍ਰੋਜੈਕਟ ਅਟਕਿਆ ਹੋਇਆ ਹੈ।
National Highway Authority of India ਦੇ ਪ੍ਰੋਜੈਕਟਸ ਪੂਰੇ ਦੇਸ਼ ਦੇ ਵਿੱਚ ਚੱਲ ਰਹੇ ਹੈ, ਲੇਕਿਨ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਤੇ ਉਹ ਪ੍ਰੋਜੈਕਟਸ ਕਿਤੇ ਨਾ ਕਿਤੇ ਰੁਕੇ ਹੋਏ ਨਜ਼ਰ ਆ ਰਹੇ ਹੈ। ਲੰਬੇ ਸਮੇਂ ਤੋਂ ਉਹਨਾਂ ਨੂੰ ਲੈ ਕੇ ਲਿਟੀਗੇਸ਼ਨਸ ਵੀ ਅਲੱਗ-ਅਲੱਗ ਅਦਾਲਤਾਂ ਦੇ ਵਿੱਚ ਚੱਲ ਰਹੀ ਹੈ। ਹਾਲਾਂਕਿ ਇਸ ਨੂੰ ਲੈ ਕੇ ਯੂਨੀਅਨ ਮਿਨਿਸਟਰੀ ਵੀ ਜਿਹੜੀ ਹੈ ਉਹ ਪਰੇਸ਼ਾਨ ਹੈ, ਜਾਂ ਕਹੀਏ ਕਿ ਉਹ ਵੀ ਚਿੰਤਿਤ ਨੇ ਕਿ ਕਿਉਂ ਆਖਿਰ ਪੰਜਾਬ ਦੇ ਵਿੱਚ ਇਹ ਸਮੱਸਿਆ ਆ ਰਹੀ ਹੈ। ਇਸ ਨੂੰ ਲੈ ਕੇ 28 ਅਗਸਤ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਜਿਹੜੀ ਇੱਕ ਰਿਵਿਊ ਮੀਟਿੰਗ ਕਰਨਗੇ, ਜਿਹਦੇ ਵਿੱਚ ਦੇਖਣਗੇ ਕਿ NHAI ਦੇ ਪ੍ਰੋਜੈਕਟਸ ਪੰਜਾਬ ਦੇ ਵਿੱਚ ਕਿੱਥੇ ਹੈ ਅਤੇ ਖਾਸ ਕਰ ਦਿੱਲੀ ਕਟਰਾ Expressway ਦੀ ਜੇਕਰ ਗੱਲ ਕੀਤੀ ਜਾਵੇ, ਉਹ ਕਿੱਥੇ ਪਹੁੰਚਿਆ ਹੈ। ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਸੀਨੀਅਰ ਐਡਵੋਕੇਟ ਚੇਤਨ ਮਿੱਤਲ ਸਰ ਹੈ। ਚੇਤਨ ਸਰ, NHAI ਦੇ ਪ੍ਰੋਜੈਕਟਸ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਰੁਕੇ ਹੋਏ ਨੇ, ਕਈ ਕਈ ਥਾਵਾਂ ਤੇ ਅੱਧਾ ਬਣਿਆ ਹੋਇਆ ਹੈ, ਕੁਝ ਪਾਸਾ ਰਹਿ ਗਿਆ ਹੈ, ਬਹੁਤ ਦਿੱਕਤਾਂ ਵੀ ਆ ਰਹੀਆਂ ਹੈ। ਹੁਣ ਜਦੋਂ ਤੋਂ ਇੱਕ ਲੈਟਰ ਸੀਐਮ ਭਗਵੰਤ ਮਾਨ ਨੇ ਜਿਹੜਾ ਲਿਖਿਆ ਸੀਗਾ ਯੂਨੀਅਨ ਟਰਾਂਸਪੋਰਟ, ਮਾਫ ਕਰਿਓ, ਜਿਹੜਾ ਰੋਡ ਮਿਨਿਸਟਰੀ ਹੈ, ਉਸ ਤੋਂ ਬਾਅਦ ਕੋਈ ਫਰਕ ਪਿਆ?
ਹਲੇ ਗਰਾਊਂਡ ਰਿਐਲਿਟੀਜ਼ 'ਚ ਐਫਰਟ ਕਰਨੀ ਤਾਂ ਜ਼ਰੂਰੀ ਜ਼ਰੂਰ ਦਿਖ ਰਹੀ ਹੈ, ਬਟ ਰਿਐਲਿਟੀ 'ਚ ਬਹੁਤ ਜ਼ਿਆਦਾ ਕੋਈ ਪਰਸੈਂਟੇਜ ਪੋਜੈਸ਼ਨ ਨਹੀਂ ਮਿਲਿਆ। ਇਹਦੇ ਵਿੱਚ ਜਿਹੜੀ ਮੇਜਰ ਗੱਲ ਸਮਝਣ ਵਾਲੀ ਹੈ ਕਿ ਜਿਹੜੀ NHAI ਹੈ, ਇਸ ਸੈਂਟਰਲ ਗਵਰਨਮੈਂਟ ਆਰਗੇਨਾਈਜੇਸ਼ਨ। ਜਿਹੜਾ ਲੈਂਡ ਐਕੁਜੀਸ਼ਨ ਦਾ ਕੰਮ ਹੈ ਤੇ ਪੋਜੈਸ਼ਨ ਤੱਕ ਦਾ ਸਾਰਾ, ਜਿਹੜੀ ਅਥਾਰਟੀਜ਼ ਹੈਗੀਆਂ ਜਿਨ੍ਹਾਂ ਨੇ ਲੈਂਡ ਐਕੁਜੀਸ਼ਨ ਦਾ ਅਵਾਰਡ ਪਾਸ ਕਰਨਾ ਹੈ ਜਾਂ ਈਵਨ ਐਨਹਾਂਸਮੈਂਟ ਚ ਆਰਬਿਟ੍ਰੇਟਰ ਅਪਾਇੰਟ ਹੋਣੇ ਹੈ, ਉਹ ਸਾਰੀ ਸਟੇਟ ਦੀ ਅਥਾਰਟੀਜ਼ ਹੈ।
ਸਾਡੀ ਡਿਫਿਕਲਟੀ ਜਿਹੜੀ NHAI ਨੂੰ ਆ ਰਹੀ ਹੈ, ਉਹ ਹਰੇਕ ਸਟੇਜ ਦੇ ਉੱਪਰ ਆ ਰਹੀ ਸੀ, ਜਿਹਦੇ ਕਰਕੇ ਅਸੀਂ ਹਾਈ ਕੋਰਟ ਨੂੰ ਅਪਰੋਚ ਕੀਤਾ, ਜਿਸ 'ਚ ਇੱਕ ਬੈਕ ਡੇਟ ਬਹੁਤ ਜ਼ਿਆਦਾ ਹਾਈ ਅਵਾਰਡ ਦੇ ਕੇ ਇੱਕ SDM ਦੇ ਖਿਲਾਫ ਐਲੀਗੇਸ਼ਨ ਆਏ। ਉਹਦੇ 'ਚ ਅਸੀਂ ਹਾਈਲਾਈਟ ਕੀਤਾ ਕਿ ਸਾਨੂੰ ਇੱਕ ਤਾਂ ਅਵਾਰਡ ਬਹੁਤ ਲੇਟ ਕਰ ਦਿੰਦੇ ਹੈ, ਜਿਹਦੇ ਕਰਕੇ ਨਾ ਕਿ NHAI ਦਾ ਨੁਕਸਾਨ ਹੁੰਦਾ ਹੈ, ਬਟ ਈਵਨ the farmers ਜਾਂ ਲੈਂਡ ਓਨਰਸ ਨੂੰ ਬੜੀ ਰਿਜ਼ੈਂਟਮੈਂਟ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਰੇਟ ਤਾਂ ਉਸੇ ਦਿਨ ਦਾ ਮਿਲਣਾ ਹੈ ਜਿਸ ਦਿਨ ਦੀ ਨੋਟੀਫਿਕੇਸ਼ਨ ਹੋਈ ਹੈ। ਉਸ ਤੋਂ ਬਾਅਦ ਐਨਹਾਂਸਮੈਂਟ ਵਾਸਤੇ ਜਦ ਕਮਿਸ਼ਨਰਸ ਕੋਲ ਜਾਂਦਾ ਹੈ, ਜਿਨ੍ਹਾਂ ਨੂੰ ਅਸੀਂ ਕਮਿਸ਼ਨਰਸ ਨੂੰ ਡੈਲੀਗੇਟ ਕੀਤੀ ਹੋਈ ਹੈ ਪਾਵਰ, ਉਹ ਵੀ ਅਵਾਰਡ ਕਈ ਕਈ ਵਾਰੀ ਪਾਸ ਨਹੀਂ ਕਰਦੇ ਜਾਂ ਇੰਨੇ ਐਗਜ਼ੋਰਬਿਟੈਂਟ ਕਰ ਦਿੰਦੇ ਆ ਜਿਹੜੇ on the face of it sustainable ਨਹੀਂ ਹੁੰਦੇ। ਉਹ ਫਿਰ ਉਹ ਲਿਟੀਗੇਸ਼ਨ ਵਿੱਚ ਸਾਰਾ ਮਾਮਲਾ ਜਾਂਦਾ ਹੈ। ਔਰ ਫਿਰ ਤੀਸਰਾ ਮਾਮਲਾ ਹੈ ਕਿ ਜਿਸ 'ਚ ਅਵਾਰਡ ਪਾਸ ਹੋ ਗਿਆ ਤੇ ਪੈਸੇ ਜਮ੍ਹਾਂ ਹੋ ਗਏ, ਉਹਦਾ ਪੋਜੈਸ਼ਨ ਨਹੀਂ ਮਿਲਦਾ। ਲਾਸਟ ਬਟ ਵਨ ਹੈ ਕਿ ਕਾਫੀ ਹਜ਼ਾਰ ਕਰੋੜ ਰੁਪਇਆ SDMs ਦੇ ਜਮ੍ਹਾਂ ਹੈ, ਉਹ ਲੈਂਡ ਓਨਰਸ ਨੂੰ ਡਿਸਪਰਸ ਨਹੀਂ ਹੁੰਦੇ ਤੇ ਉੱਥੇ ਫਿਰ ਲੈਂਡ ਓਨਰਸ ਦੀ ਰਿਜ਼ੈਂਟਮੈਂਟ ਹੁੰਦੀ ਹੈ। ਲਾਸਟਲੀ ਜਿਹੜੀ ਇਹ ਪੋਜੈਸ਼ਨ ਲੈਣਾ ਤੇ ਲਾ ਐਂਡ ਆਰਡਰ the problem ਹੈਗੀ ਹੈ, ਉਹ ਬਹੁਤ ਭਿਅੰਕਰ ਹੈਗੀ ਪੰਜਾਬ ਦੇ ਵਿੱਚ। ਜਦ ਅਸੀਂ ਇਹ ਸਾਰੀ ਚੀਜ਼ਾਂ ਵਿਦ ਪ੍ਰੋਜੈਕਟ ਵਾਈਜ਼ ਹਾਈਲਾਈਟ ਕੀਤਾ ਹਾਈ ਕੋਰਟ ਨੂੰ, ਤਾਂ ਹਾਈ ਕੋਰਟ ਨੇ ਪਿਛਲੇ ਸਾਲ 2023 ਚ ਅਕਤੂਬਰ ਚ ਬਹੁਤ ਡਿਟੇਲ ਡਾਇਰੈਕਸ਼ਨ ਪਾਸ ਕੀਤੀਆਂ ਗਵਰਨਮੈਂਟ ਆਫ ਪੰਜਾਬ ਨੂੰ, ਉਹ ਸਾਰੇ ਫੈਕਟਸ ਨੂੰ ਮੱਦੇ ਰੱਖਦੇ ਹੋਏ ਔਰ ਬੜੀ ਟਾਈਮ ਬਾਉਂਡ ਸੀਗੀਆਂ। ਉਹਦੇ ਚ ਜਿਹੜਾ ਪਬਲਿਕ ਦਾ ਵੀ ਨੁਕਸਾਨ ਹੁੰਦਾ ਤੇ ਪਬਲਿਕ ਐਕਸਚੇਕਰ ਦਾ ਵੀ ਨੁਕਸਾਨ ਹੁੰਦਾ ਹੈ। ਫੋਰ ਐਗਜ਼ਾਮਪਲ, ਜਿਵੇਂ ਤੁਸੀਂ ਦਿੱਲੀ ਕਟਰਾ ਰੋਡ ਦੀ ਗੱਲ ਕੀਤੀ, ਉਹਦੇ ਵਿੱਚ ਝੱਜਰ ਤੋਂ ਪੰਜਾਬ ਚ ਆਉਣਾ ਹੈ, ਦਿੱਲੀ ਤੋਂ ਝੱਜਰ ਔਰ ਝੱਜਰ ਚੋਂ ਮੋਰ ਦੈਨ 300 ਕਿਲੋਮੀਟਰ ਜਿਹੜਾ ਪੀਸ ਆਫ ਹੈਗਾ ਲੈਂਡ, ਉਹਦੇ ਚ ਜਿੰਨੇ ਵੀ ਪੋਜੈਸ਼ਨ ਮਿਲੀਆਂ ਟੋਟਲੀ ਇਨਕੰਪਲੀਟ ਹੈ। ਸੜਕ ਦਿੱਲੀ ਤੋਂ ਝੱਜਰ ਬਣ ਜਾਏਗੀ, ਪਰ ਝੱਜਰ ਟੂ ਜੰਮੂ ਕਟਰਾ ਤੱਕ ਜਿਹੜੀ ਇਹ ਸੜਕ ਜਾਣੀ ਹੈ, ਉਹ ਪੰਜਾਬ ਚ ਐਕੁਜੀਸ਼ਨ, ਪੋਜੈਸ਼ਨ, ਡਿਸਬਰਸਮੈਂਟ ਉਹਦੇ ਚੱਕਰ ਦੇ ਵਿੱਚ ਉਹ ਨਹੀਂ ਮਿਲ ਰਹੀ, ਜਿਹਦੇ ਕਰਕੇ ਪ੍ਰੋਜੈਕਟ ਦੀ ਕਾਸਟ 2-3 ਹਜ਼ਾਰ ਕਰੋੜ ਰੁਪਇਆ ਆਲਰੇਡੀ ਵੱਧ ਚੁੱਕੀ ਹੈ। ਉਹ ਕਿਵੇਂ ਬਣਦੀ ਹੈ? ਕਿਉਂਕਿ ਜਿਹੜਾ ਕੰਟਰੈਕਟਰ ਨੇ ਕੰਮ ਕਰਨਾ ਹੈ, ਜਦ ਤੱਕ ਉਹਨੂੰ ਪੋਜੈਸ਼ਨ ਨਹੀਂ ਦੋਗੇ, ਜੋ ਅੱਜ ਕਾਸਟ ਹੈਗੀ ਹੈ ਉਹ ਸਾਲ ਡੇਢ ਸਾਲ ਚ ਵੱਧ ਜਾਣੀ ਹੈ। ਆਲਰੇਡੀ ਪੰਜਾਬ ਦੇ ਵਿੱਚ ਕਮ ਸੇ ਕਮ 25 ਪ੍ਰੋਜੈਕਟਸ ਆਲਰੇਡੀ ਅਫੈਕਟਡ ਹੈ ਔਰ ਅਸੀਂ ਹਾਈ ਕੋਰਟ ਨੂੰ ਇਹ ਦੱਸਿਆ ਕਿ ਫਿਊ ਕੰਟਰੈਕਟਰਸ ਦਾ ਤਾਂ ਸਾਨੂੰ ਕੰਮ ਟਰਮੀਨੇਟ ਕਰਨਾ ਪਿਆ ਕਿਉਂਕਿ ਪੋਜੈਸ਼ਨ ਨਹੀਂ ਮਿਲਿਆ ਔਰ ਉਹਦੇ ਵਿੱਚ ਸਾਨੂੰ 1% ਸਾਨੂੰ ਕੰਪਨਸੇਸ਼ਨ ਦੇਣੀ ਪੈਂਦੀ ਹੈ। ਜਦ ਇਹ ਸਾਰੀ ਗੱਲਾਂ ਅਸੀਂ ਹਾਈਲਾਈਟ ਕੀਤੀਆਂ ਤਾਂ ਪਿਛਲੀ ਡੇਟ ਤੇ ਹਾਈ ਕੋਰਟ ਨੇ ਬੜਾ ਇਹਦਾ ਸੀਰੀਅਸ ਨੋਟ ਲਿੱਤਾ ਤੇ ਚੀਫ ਸੈਕਟਰੀ ਨੂੰ ਡਾਇਰੈਕਸ਼ਨ ਦਿੱਤੀਆਂ। ਚੀਫ ਸੈਕਟਰੀ ਨੇ ਦੋ ਬੜੀ ਮੀਟਿੰਗਾਂ ਹੋਲਡ ਕੀਤੀਆਂ ਐਂਡ ਅਸੀਂ ਵੀ ਹੋਪਫੁਲ ਹੈ। ਉਹਨਾਂ ਨੇ ਅੱਜ ਹਾਈ ਕੋਰਟ 'ਚ ਟਾਈਮ ਵੀ ਮੰਗਿਆ ਹਫਤੇ ਦੋ ਹਫਤੇ ਦਾ, ਬਟ ਇਸ 'ਚ ਹਲੇ ਵੀ ਸਾਡੀ ਇਹ ਫੀਲਿੰਗ ਹੈ ਕਿ ਕਲੈਕਟਿਵ ਐਫਰਟ ਦੀ ਹਲੇ ਵੀ ਜ਼ਰੂਰਤ ਹੈ। ਉਸ ਦੇ ਨਾਲ ਫੋਰਸਿਸ ਦਾ ਵੀ, DGP ਦਾ ਵੀ ਅਸੀਂ ਕਿਹਾ ਸੀ ਕਿ ਉਹਨਾਂ ਦੀ ਵੀ, ਕਿਉਂਕਿ ਕੋਆਰਡੀਨੇਸ਼ਨ ਬਿਟਵੀਨ ਡਿਪਟੀ ਕਮਿਸ਼ਨਰ ਔਰ DGP ਚ ਵੀ NHAI ਨਹੀਂ ਕਰ ਸਕਦੀ। ਜਦ ਉਹਨਾਂ ਨੂੰ ਪੁਲਿਸ ਫੋਰਸ ਚਾਹੀਦੀ ਹੈ, ਉਹਨਾਂ ਨੂੰ ਅਵੇਲੇਬਿਲਟੀ ਆਫ ਪੁਲਿਸ ਫੋਰਸ, ਇਹੀ ਕੰਮ ਕਰਦੇ ਕਰਦੇ ਕਈ ਮਹੀਨੇ ਨਿਕਲ ਜਾਂਦੇ।
ਸੋ ਅਸੀਂ ਆਪਣਾ ਕੰਸਰਨ ਹਾਈ ਕੋਰਟ 'ਚ ਰੱਖਿਆ। Now let us ਸੀ ਕਿ ਹਾਊ ਦੀ ਪੰਜਾਬ ਸਰਕਾਰ ਹੁਣ ਉਸ ਤੇ ਕਿਵੇਂ ਰਿਐਕਟ ਕਰਦੀ ਹੈ।
ਤੇ ਬਿਲਕੁਲ ਪੰਜਾਬ ਦੇ ਵਿੱਚ ਹੀ NHAI ਦੇ ਜਿਹੜੇ ਪ੍ਰੋਜੈਕਟਸ ਹੈ ਜਾਂ ਤਾਂ ਰੁਕ ਜਾਂਦੇ ਆ ਜਾਂ ਕਹੀਏ ਕਿ ਕੰਪਨਸੇਸ਼ਨ ਜਿਹੜੇ ਕਿਸਾਨਾਂ ਨੂੰ ਨਹੀਂ ਮਿਲਦੇ ਤੇ ਉਹ ਧਰਨਾ ਵੀ ਦੇ ਦਿੰਦੇ ਨੇ, ਜਿਸ ਕਰਕੇ ਪ੍ਰੋਜੈਕਟਸ ਜਿਹੜੇ ਉਹ ਪੂਰੇ ਨਹੀਂ ਹੋ ਰਹੇ ਹੈ। ਕੰਸਰਨ ਜਿਹੜਾ ਹੈ ਉਹ ਸੂਬਾ ਸਰਕਾਰ ਨੂੰ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੀ ਵਿਕਾਸ ਦੀ ਗਤੀ ਹੈ ਉਹ ਸੂਬੇ ਦੀ ਰੁਕੀ ਹੋਈ ਹੈ NHAI ਦੇ ਪ੍ਰੋਜੈਕਟਸ ਪੂਰੇ ਨਾ ਹੋਣ ਨੂੰ ਲੈ ਕੇ। ਹਾਲਾਂਕਿ ਲਗਾਤਾਰ ਰਿਵਿਊ ਮੀਟਿੰਗਸ ਵੀ ਹੋ ਰਹੀਆਂ ਨੇ, ਲੇਕਿਨ ਫਿਰ ਵੀ ਕਈ ਥਾਵਾਂ ਤੇ ਹਾਲੇ ਤੱਕ ਗਰਾਊਂਡ ਰਿਐਲਿਟੀ ਇਹ ਹੈ ਕਿ ਪ੍ਰੋਜੈਕਟਸ ਸ਼ੁਰੂ ਨਹੀਂ ਹੋਏ ਹੈ। ਕੈਮਰਾ ਪਰਸਨ ਪ੍ਰਦੀਪ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.
28 ਅਗਸਤ ਨੂੰ ਪ੍ਰਧਾਨ ਮੰਤਰੀ ਮੋਦੀ NHAI ਦੇ ਪ੍ਰੋਜੈਕਟ ਨੂੰ ਲੈ ਕੇ ਇੱਕ ਰਿਵਿਊ ਮੀਟਿੰਗ ਕਰਨ ਜਾ ਰਹੇ ਨੇ। ਉਸ ਮੀਟਿੰਗ ਤੋਂ ਪਹਿਲਾਂ ਪੰਜਾਬ ਦੇ ਵਿੱਚ ਵੱਡਾ ਐਕਸ਼ਨ ਸਾਹਮਣੇ ਆਇਆ, ਜਿੱਥੇ ਲੁਧਿਆਣਾ ਦੇ ਵਿੱਚ ਉਹਨਾਂ ਇਲਾਕਿਆਂ 'ਚ ਜ਼ਮੀਨ ਐਕਵਾਇਰ ਕੀਤੀ ਗਈ ਜੋ ਅਜੇ ਤੱਕ ਸੰਭਵ ਨਹੀਂ ਹੋ ਪਾਈ ਸੀ। ਇਸ ਸਭ ਦੇ ਚੱਲਦੇ ਜੋ ਲੈਂਡ ਪੋਜੈਸ਼ਨ ਹੈ, ਜੋ ਜ਼ਮੀਨ ਐਕਵਾਇਰ ਕੀਤੀ ਗਈ ਹੈ, 255 ਕਿਲੋਮੀਟਰ ਪਹਿਲਾਂ ਹੀ ਕਰ ਲਿੱਤੀ ਗਈ ਸੀ ਤੇ ਐਸੇ 'ਚ 30 ਸਤੰਬਰ ਦੇ ਤੱਕ 25 ਕਿਲੋਮੀਟਰ ਜ਼ਮੀਨ ਨੂੰ ਹੋਰ ਦਿੱਤਾ ਜਾਏਗਾ NHAI ਨੂੰ ਤੇ ਬਾਕੀ ਜੋ ਰਹਿੰਦੀ 15 ਕਿਲੋਮੀਟਰ ਜ਼ਮੀਨ ਹੈ ਉਹ ਵੀ ਜਲਦ ਹੀ ਮੁਹੱਈਆ ਕਰਾ ਦਿੱਤੀ ਜਾਏਗੀ। ਇਹ ਮੇਨ ਸਟ੍ਰੈਚ ਹੈ ਜੋ ਕਿ ਪੰਜਾਬ ਦੇ ਵਿੱਚ ਦਿੱਲੀ ਕਟੜਾ Expressway ਦਾ ਗੁਜ਼ਰਨਾ ਹੈ, ਜਿਸ ਦੇ ਵਿੱਚ 295 ਕਿਲੋਮੀਟਰ ਇਸ ਦੀ ਕੁੱਲ ਲੰਬਾਈ ਬਣਦੀ ਹੈ। 2000 ਤੋਂ 2001 ਦੇ ਦਰਮਿਆਨ ਪੰਜਾਬ ਆਮਦਨ ਦੇ ਮਾਮਲੇ ਦੇ ਵਿੱਚ ਨੰਬਰ 1 ਸੂਬਾ ਸੀ ਪੰਜਾਬ ਦਾ, ਪਰ ਜੇਕਰ ਮੌਜੂਦਾ ਸਮੇਂ 'ਚ ਦੇਖੀਏ ਤਾਂ ਪੰਜਾਬ ਦਾ ਰੈਂਕ ਆਮਦਨ ਦੇ ਮਾਮਲੇ ਦੇ ਵਿੱਚ 19ਵਾਂ ਆਉਂਦਾ ਹੈ ਤੇ ਪੰਜਾਬ ਤੋਂ ਪਹਿਲਾਂ ਦੇ ਰੈਂਕ ਦੇ ਵਿੱਚ ਹਰਿਆਣਾ ਤੇ ਦੂਸਰੇ ਪਾਸੇ ਹਿਮਾਚਲ ਵੀ ਸ਼ਾਮਲ ਹੈ, ਜੋ ਕਿ ਪੰਜਾਬ ਦੇ ਵਿੱਚੋਂ ਹੀ ਨਿਕਲ ਕੇ ਵੱਖ-ਵੱਖ ਹਿੱਸੇ ਬਣੇ ਸੀ। ਪੰਜਾਬ ਦੇ ਵਿੱਚੋਂ ਹੀ ਹਰਿਆਣਾ ਨਿਕਲਿਆ, ਪੰਜਾਬ ਦੇ ਵਿੱਚੋਂ ਹੀ ਹਿਮਾਚਲ ਨਿਕਲਿਆ, ਪਰ ਹੁਣ ਪੰਜਾਬ ਹੀ ਪਿਛੜਿਆ ਹੋਇਆ ਆਮਦਨ ਦੇ ਮਾਮਲੇ ਦੇ ਵਿੱਚ। ਇਸ ਤੋਂ ਇਲਾਵਾ ਪੰਜਾਬ ਦੇਸ਼ ਦਾ ਦੂਸਰਾ ਐਸਾ ਰਾਜ ਹੈ ਜਿਸ ਦੇ ਵਿੱਚ ਵਿਕਾਸ ਦੀ ਰਫ਼ਤਾਰ ਸਭ ਤੋਂ ਹੌਲੀ ਹੈ, ਜਿਸ ਕਾਰਨ ਅਜੇ ਵੀ ਵਿਕਾਸ ਨਹੀਂ ਕੀਤਾ ਜਾ ਸਕਿਆ ਹੈ। ਤਾਂ ਇਹ ਸੀ ਅੱਜ ਦੇ ਕੁਝ ਤੱਥ ਜੋ ਕਿ ਤੁਹਾਨੂੰ ਇਸ Expressway ਦੇ ਅਸੀਂ ਨੇ ਦੱਸੇ ਨੇ। ਫਿਲਹਾਲ ਇਸ ਤੋਂ ਬਾਅਦ ਇਹ ਨਿਸ਼ਚਾ ਕਰਨਾ ਔਖਾ ਹੈ ਕਿ ਆਖਰਕਾਰ ਕਿਉਂ ਵਿਕਾਸ ਕਾਰਜ ਕੰਪਲੀਟ ਨਹੀਂ ਕੀਤੇ ਜਾ ਰਹੇ। ਇਹਨਾਂ ਦਿੱਕਤਾਂ ਦੇ ਵਿੱਚ ਜਿੱਥੇ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਸਰਕਾਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਰਕਾਰ ਜ਼ਮੀਨ ਐਕਵਾਇਰ ਨਹੀਂ ਕਰ ਰਹੀ, ਤਾਂ ਆਖਰਕਾਰ ਇਸ 'ਚ ਦੇਰੀ ਕਿੱਥੇ ਹੋ ਰਹੀ ਹੈ ਤੇ ਕਿਉਂ ਹੋ ਰਹੀ ਹੈ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ।